ਉਹ ਆਏ ਆ ਵੀਰਪਾਲ, ਮੇਰੀ ਗੱਲ ਸੁਣ।
ਹਾਂ ਭਾਬੀ ਜੀ।
ਚਾਚੇ ਕੀਆਂ ਦੇਖ ਲਾ, ਮਾਚੇ ਕੀਆਂ, ਜਦੋਂ ਆਪਾਂ ਨਣਦ ਭਰਜਾਈ ਇਕੱਠੀਆਂ ਹੱਸਦੀਆਂ ਖੇਡਦੀਆਂ ਉਹਨਾਂ ਦੇ ਘਰੇ ਵੜੀਆਂ ਵੀ ਇਹਨਾਂ ਦੀ ਇੰਨੀ ਬਣਦੀ ਹੈ।
ਹੋਰ ਕੀ ਆ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਹੁੰਦੀ ਆ ਭਾਬੀ, ਮੇਰਾ ਤਾਂ ਨਾ ਜਾਣ ਨੂੰ ਜੀ ਨਹੀਂ ਕਰਦਾ।
ਹੈਂ। ਹਾਂ।
ਉਹਨਾਂ ਦੀ ਆਪ ਦੇਖ ਲੈ, ਲੈ ਕੁੜੀ ਕਿੱਡੀਆਂ ਕਿੱਡੀਆਂ ਫੜਾਂ ਮਾਰਦੀ ਸੀ, ਘਰ ਵਾਲਾ ਭੋਰਾ ਨਹੀਂ ਸੋਹਣਾ ਹਨਾ,
ਹੂੰ। ਹੂੰ। ਹੂੰ, ਆਈ ਐ ਪਾਡੀਆਂ ਤਾਂ ਵਾਲੀਆਂ ਨੇ, ਵਾਲੀਆਂ ਪਾਡੀਆਂ ਨੇ।
ਬਾਹਲੀਆਂ ਮਾਰਦੀ ਆ। ਆ ਮੈਨੂੰ ਤਾਂ ਆਏਂ ਸੀਗਾ ਵੀ ਚੱਲ ਲੈ ਸੁੱਖੀ ਵਧੀਆ ਗੀ ਵਧੀਆ ਗੀ, ਪਰ ਉਹ ਆਏਂ ਇੱਕ ਗੱਲ ਹੈਗੀ ਆ, ਉਹਦੀ ਸੱਸ ਨਾ ਮੇਰੇ ਕੋਲੇ ਬੈਠੀ ਸੀ, ਵਿਚਾਲੀ ਬੁਲਾਈ ਬਿਰ ਬਿਰ ਜੇ ਕਰੇ, ਕਹਿੰਦੀ ਕੁੜੇ ਕੀ ਦੱਸਾਂ, ਇਹ ਤਾਂ ਮੇਰੇ ਮੂਹਰੇ ਇੰਨਾ ਬੋਲਦੀ ਆ, ਭੋਰਾ ਨੀ ਕੰਮ ਕਰਦੀ, ਸਾਰਾ ਦਿਨ ਮੇਥੋਂ ਕੰਮ ਕਰਾਉਂਦੀ ਆ।
ਹੂੰ। ਹੂੰ, ਕੰਮ ਕਾਹਨੂੰ ਕਰਦੀਆਂ ਇਹ, ਇਹਨਾਂ ਨੇ ਤਾਂ ਗੋਹੇ ਤੇ ਵੀ ਲਾਈ ਹੋਈ ਐ।
ਹਾਂ
ਉਹ ਐ ਸੀ ਜੇ ਤੂੰ ਕੱਲੀ ਵਗ ਜਾਂਦੀ ਤਾਂ ਮੈਨੂੰ ਐ ਸੀ ਮੈਂ ਹੁਣ ਨਾ ਸਾਰਾ ਤਾਂ ਗੋਹਾ ਸਿੱਟ ਦਿੰਦੀ ਨੇ, ਮੈਂ ਸੰਨੀ ਸੁੰਨੀ ਪਾ ਲੈਂਦੀ। ਕੰਮ ਨੂੰ ਕਵੇਲਾ ਹੋ ਗਿਆ।
ਆਹੋ, ਮੇਰੀ ਗੱਲ ਸੁਣ ਲਾ, ਤੈਨੂੰ ਤਾਂ ਕੰਮ ਦਿੰਦੇ ਆ, ਆਏ ਨੀ ਦਿੰਦੇ ਵੀ ਮੇਰੀ ਨਣਦ ਦੋ ਦਿਨ ਤਾਂ ਮਸਾਂ ਆਈ ਆ।
ਨਾ ਨੀ ਮੇਰੀ ਗੱਲ ਸੁਣ, ਮੈਂ ਵੀਰਪਾਲ ਤੇਰੇ ਨਾਲ ਤਾਂ ਨਾ ਮੇਰੇ ਤੀਆਂ ਵਰਗੇ ਦਿਨ ਲੰਘਦੇ ਨੇ ਜਦੋਂ ਤੂੰ ਆ ਜਾਂਦੀ ਹੱਸਦੀਆਂ ਖੇਡਦੀਆਂ ਦੇ।
ਹਾਂ ਸਹੀ ਗੱਲ ਆ ਭਾਬੀ, ਮੇਰਾ ਤਾਂ ਨਾ ਆਪਦਾ ਜਦੋਂ ਮੈਂ ਇੱਥੇ 4 ਦਿਨ ਲਾ ਜਾਂਦੀ ਆ, ਮੇਰਾ ਤਾਂ ਜੀ ਨੀ ਕਰਦਾ ਪਿੰਡ ਜਾਣ ਨੂੰ ਸਹੁਰਿਆਂ ਨੂੰ।
ਹੈਂ। ਹਾਂ, ਮੈਨੂੰ ਵੀ ਐ ਹੁੰਦਾ ਮਸਾਂ ਮਸਾਂ ਆਈ ਐ ਤੂੰ, ਚੱਲ ਕੁਛ ਨੀ ਹੁੰਦਾ, ਚੱਲ ਰਲ ਮਿਲ ਕੇ ਪਾ ਲਾਂਗੇ ਹਨਾ।
ਲੈ ਐਡੀ ਮੇਰੀ ਗੱਲ ਸੁਣ ਭਾਬੀ, ਤੂੰ ਮੇਰੀ ਆ ਦੇਖ ਲੈ, ਲੈ ਮਾਂ ਦੇਖ ਲੈ ਕਿਵੇਂ ਆਰਾਮ ਨਾਲ ਬੈਠੀ ਕੰਮ ਕਰੀ ਜਾਂਦੀ ਆ।
ਹਾਂ। ਹੂੰ।
ਉਹ ਮੈਨੂੰ ਤਾਂ ਨਾ ਚਾਅ ਜਿਹਾ ਚੜ ਜਾਂਦਾ ਜਦੋਂ ਆਪਣਾ ਸਾਰਾ ਪਰਿਵਾਰ ਇੰਨਾ ਖੁਸ਼ ਰਹਿੰਦਾ ਹੈ, ਤੇ ਵੀ ਚੱਲ ਸ਼ੁਕਰ ਆ ਪਰਮਾਤਮਾ ਵੀ ਮੇਰਾ ਨਾ ਪੇਕਾ ਪਿੰਡ ਇੰਨਾ ਖੁਸ਼ ਆ ਹੈ।
ਹੂੰ।
ਨੰਦ ਮੇਰੀ ਭਰਜਾਈ ਤਾਂ ਫੁੱਲਾਂ ਵਾਂਗੂ ਮੈਨੂੰ ਰੱਖਦੀ ਆ, ਸਾਰੇ ਪਿੰਡ ਤਾਂ ਤੈਨੂੰ ਯਾਦ ਕਰਦੀਆਂ ਨਿੱਕੀ ਵਰਗੀਆਂ।
ਅੱਛਾ।
ਹਾਂ ਕਹਿੰਦੀ ਤੇਰੀ ਭਾਈ ਭਰਜਾਈ ਨੀ ਆਈ, ਮੈਂ ਕਿਹਾ ਭਾਈ ਕੀ ਕਰਾਂ, ਉਹਦੇ ਤਾਂ ਹੁਣ ਕੰਮ ਵਾਲੇ ਨੇ, ਉਹ ਕਿੱਥੇ ਆਉਂਦੀ ਆ ਮੇਰੇ ਕੋਲੇ ਗੇੜਾ ਮਾਰਦੀ ਆ।
ਹੋਰ ਆ ਪਸ਼ੂਆਂ ਡੰਗਰਾਂ ਦਾ ਵਾਲਾ ਔਖਾ ਹੋ। ਨਾ ਨਾ ਆਵਾਂਗੇ ਹੁਣ ਅਸੀਂ ਪੱਕਾ ਆਵਾਂਗੇ।
ਹਾਂ ਕਿੱਥੇ ਆਉਂਦੀ ਆ ਤੂੰ ਪਤਾ ਹੀ ਆ। ਲੈ ਮੇਰੀ ਗੱਲ ਸੁਣ, ਤੂੰ ਐਂ ਕਰ ਆ ਸੰਨੀ ਜੀ ਤੂੰ ਰਲਾ ਦੇ ਹੈਂ, ਤੇ ਮੈਂ ਖੋਲ ਖੋਲ ਬਸ ਫਿਰ ਮੈਂ ਤੇਰੇ ਨਾਲ ਬਣਾ ਦਿੰਨੀ ਆ, ਤੇ ਗੋਹਾ ਗੂੜਾ ਆਪਾਂ ਇਕੱਠੇ ਰਲ ਮਿਲ ਕੇ ਸਿੱਟ ਲਾਂਗੇ, ਸਬਜ਼ੀ ਬੇਬੇ ਕੱਟੀ ਜਾਂਦੀ ਆ ਤੇ ਆਪਾਂ ਮਿੰਟ 'ਚ ਹੀ ਤੜਕਾ ਲਾ ਕੇ ਹੱਥਾਂ ਨੂੰ ਵਿਹਲੀਆਂ ਹੋ ਜਾਂਗੇ।
ਨਹੀਂ ਹਾਂ, ਸੰਨੀ ਤਾਂ ਬਸ ਪਸ਼ੂ ਹੀ ਬੰਨਣੇ ਆ ਖੋਲ ਖੋਲ। ਚੱਲ ਪਹਿਲਾਂ ਨਹੀਂ ਐਂ ਕਰਦੇ, ਮੈਂ ਮੇਰੀ ਗੱਲ ਸੁਣ, ਭੱਜ ਕੇ ਚਾਹ ਧਰਿਆ ਮੈਂ, ਨਹੀਂ ਤਾਂ ਰਲ ਮਿਲ ਕੇ ਬੰਨ ਲੈਨੇ ਆ ਪਸ਼ੂ ਸੱਜ ਫਿਰ।
ਲੈ ਚਾਹ ਤਾਂ ਮੈਂ ਘੁੱਟ ਬਣਾ ਦਿੰਨੀ ਆ, ਚਾਹ ਦੀ ਕਿੱਡੀ ਕੁ ਵੱਡੀ ਗੱਲ ਆ ਹੈਂ, ਸਬਜ਼ੀ ਮਾਂ ਕੱਟੀ ਹੋਈ ਜਾਂਦੀ ਆ।
ਹਾਂ ਚੱਲ।
ਹਾਂ
ਹੇ ਮਾਲਕਾ, ਸ਼ੁਕਰ ਹੈ ਨਨਾਣ ਭਰਜਾਈ ਆਉਂਦੀਆਂ, ਕਿੰਨਾ ਖੁਸ਼ ਆਉਂਦੀਆਂ ਨਾ। ਹੇ ਮਾਲਕਾ, ਆਈਂ ਰੱਖੇ ਇਹਨਾਂ ਨੂੰ ਤੇ ਤੰਦਰੁਸਤੀਆਂ ਬਖਸ਼ੇ। ਹੇ ਮੇਰੇ ਮਾਲਕਾ, ਆਈਂ ਇਹਨਾਂ ਦਾ ਮੋਹ ਪਿਆਰ ਰਹੇ।
ਲੈ ਹੁਣ ਤਾਂ ਐ ਕੱਲਿਆਂ ਨੂੰ ਕੰਮ ਦਾ ਔਖਾ ਹੁੰਦਾ, ਰਲਿਆਂ ਮਿਲਿਆਂ ਨੂੰ ਤਾਂ ਨਹੀਂ ਟਾਈਮ ਹੁੰਦਾ।
ਜਾ।
ਹੈ ਮਿੰਟ ਲੱਗਿਆ। ਵੀਰਪਾਲ ਨੇ ਪਤਾ ਨਹੀਂ ਆਂਦੀ ਸੀ ਚਾਹ ਧਰਦੀ ਆ ਮੈਂ।
ਉਹ ਰਲੇ ਮਿਲਿਆ ਨੂੰ ਤਾਂ ਕੀ ਲੱਗਦਾ ਹੁੰਦਾ ਹੈਗਾ ਇਹਦਾ ਕੱਲੇ ਤੇ ਕੱਲੇ।
ਬਾਈ ਇਹਦਾ ਵੀ ਆਪ ਪਾ ਦੀ ਸੰਗਲ।
ਆਹ ਕਿੱਲੇ ਜੀ ਬੰਨ ਦੇ ਉਹਨੂੰ। ਆਹ ਖਲਾ ਜਾਂਦੀ, ਇਹਦੇ ਨਟ ਜਾ ਪਾਉਣਾ ਪੈਂਦਾ।
ਇੱਧਰ ਇੱਧਰ ਆ ਜਾ ਪੁੱਤ, ਤੂੰ ਨੀ ਇੱਧਰ ਜਾਣਾ, ਇੱਧਰ ਬਾਈ ਇੱਧਰ ਲੈ ਆਈ ਇਹਨੂੰ ਵੀ। ਹਨਾ, ਇਹਨੂੰ ਬਸ ਇੱਥੇ ਬੰਨ ਦਿਓ। ਕੱਲਾ ਗੋਹਾ ਰਹਿ ਗਿਆ ਮੇਰਾ ਸਿੱਟਣ ਵਾਲਾ।
ਲੈ ਹੋ ਗਿਆ ਕੰਮ ਭਾਬੀ?
ਹੈਂ, ਹਲ ਮਿੰਟਾਂ ਚ ਦੀ ਬੰਨ ਤੀਆਂ।
ਓਹੋ ਐਵੇਂ ਫਿਕਰ ਕਰੀ ਜਾਂਦੀ ਸੀ ਵੀ ਲੈ ਕੁੜੇ ਮੈਂ ਤਾਂ ਕੰਮ ਕਰਨਾ, ਤੇਜ਼ੀ ਕਰੀ ਜਾਂਦੀ ਸੀ, ਸਾਰੇ ਕੰਮ ਹੋ ਗਏ।
ਹਾਂ ਚੱਲ। ਹੋਰ
ਤੁਸੀਂ ਇੱਧਰ ਰਲ ਮਿਲ ਕੇ ਵੀਰੇ ਉਹਨਾਂ ਨੇ ਡੰਗਰ ਪਸ਼ੂਆਂ ਦਾ ਨਿਬੇੜਤਾ, ਉਧਰ ਬੇਬੇ ਨੇ ਸਬਜ਼ੀ ਕੱਟਤੀ ਤੇ ਮੈਂ ਚਾਹ ਵੀ ਬਣਾ ਲਈ।
ਅੱਛਾ ਚਾਹ ਬਣਾ ਲਈ, ਬਸ ਹੁਣ ਇਕੱਠੇ ਬਹਿ ਕੇ ਪੀਨੇ ਆ ਫਿਰ।
ਹਾਂ ਚਾਹ ਬਣ ਗਈ ਬਸ ਆ ਜਾ।
ਹਾਂ, ਆਏ ਐ ਰਲ ਮਿਲ ਕੇ ਤਾਂ ਸਹੀ ਗੱਲ ਆ ਕਿ ਤਾਂ ਮੈਂ ਟਾਈਮ ਨਹੀਂ ਲੱਗਦਾ ਵੀਰਪਾਲ, ਕੱਲੇ ਕਰਨ ਔਖਾ ਲੱਗਦਾ ਨੇ ਮਿੰਟੋ ਮਿੰਟੀ ਬੰਨ ਤੇ, ਤਾਂ ਹੀ ਤਾਂ ਕਹਿੰਦੇ ਹੁੰਦੇ ਆ।
ਉਹ ਕੱਲੀ ਕੈਰੀ ਨੂੰ ਔਖਾ ਹੋ ਜਾਂਦਾ ਭਾਬੀ। ਹੋਰ ਕੀ ਆ, ਤੂੰ ਤਾਂ ਐਵੇਂ ਫਿਕਰ ਕਰੀ ਜਾਨੀ ਆ, ਤੂੰ ਤਾਂ ਕਰਮਾਂ ਵਾਲੀ ਆ ਜਿਹੜਾ ਇੰਨਾ ਚੰਗਾ ਮੇਰਾ ਭਰਾ ਮਿਲਿਆ ਤੈਨੂੰ ਹੈ, ਸਾਰਾ ਕੰਮ ਤੇਰੇ ਨਾਲ ਕਰਵਾ ਦਿੰਦਾ।
ਹਾਂ
ਹੋਰ ਦੱਸ ਕੀ ਆ।
ਹਾਂ, ਇਹ ਤਾਂ ਹੈ, ਸਹੀ ਗੱਲ ਹੈ। ਇਹ ਬਾਈ ਦੂਜਾ ਵੀ ਬਹੁਤ ਵਧੀਆ, ਉਹ ਦੇਖ ਮਿੰਟੋ ਮਿੰਟ ਮਿੰਟ ਨਾਲ ਲੱਗ ਗਿਆ, ਇਹ ਨੀ ਸਰੀਕਾ ਨਹੀਂ ਕਰਦਾ ਹੈਗਾ ਗਾ।
ਹਾਂ ਚੱਲ ਤਾਂ ਹੈਗਾ, ਚੱਲ ਆ ਜਾ, ਸਹੀ ਗੱਲ ਆ।
ਹਾਂ,
ਹੋਰ ਬਾਈ ਤੂੰ ਵੀ ਤਾਂ ਮਾਰ ਲਿਆ ਕਰ ਗੇੜਾ ਕਿਤੇ ਮੇਰੇ ਕੋਲੇ, ਤੂੰ ਤਾਂ ਜਮੀ ਨਹੀਂ ਆਉਂਦਾ।
ਬਸ ਭਾਈ, ਕੰਮ ਦੇ ਟਾਈਮ ਚ ਆਇਆ ਨਹੀਂ ਜਾਂਦਾ, ਕੀ ਕਰਕੇ।
ਹਾਂ, ਤੋਂ ਕਾਹਨੂੰ ਟਾਈਮ ਲੱਗਦਾ।
ਬਾਈ ਨੂੰ ਐ ਹੁੰਦਾ ਮੇਰਾ ਛੋਟਾ ਭਰਾ ਕੱਲਾ ਕੰਮ ਕਰਦਾ ਹੈ, ਨਾਲ ਨਾਲ ਰਹਿੰਦਾ ਤਾਂ ਬਾਡੀਗਾਰਡ ਬਣ ਕੇ।
ਉਹ
ਹਾਂ ਬਾਈ ਦਾ ਕਾਹਨੂੰ ਟਾਈਮ
ਹਾਂ,
ਰਲ ਮਿਲ ਕੇ ਕਰ ਲੈਣੇ ਆ।
ਲੱਗਦਾ, ਤੁਸੀਂ ਤਾਂ ਕੇਰਾ ਮੈਨੂੰ ਵਿਆਹੁਣਾ ਸੀ, ਵਿਆਹ ਤਾਂ ਤੁਸੀਂ ਤਾਂ ਐ ਨਹੀਂ ਦੇਖਦੇ ਵੀ ਭਾਈ ਮੈਂ ਠੀਕ ਆ ਵਧੀਆ ਕਿ ਨਾ।
ਓਏ ਤੂੰ ਭੈਣੇ ਆਪਦੇ ਘਰੇ ਸੌਖੀ ਐ, ਫਿਰ ਹੁਣ ਤੁਹਾਨੂੰ ਕੀ ਫਿਕਰ ਹੈ?
ਅੱਛਾ ਜੇ ਮੈਂ ਘਰੇ ਸੌਖੀ ਆ ਫਿਰ ਤੁਸੀਂ ਤਾਂ ਮੇਰੇ ਕੋਲੇ ਸਾਲ ਬਾਅਦ ਜਾਇਆ ਕਰੋਗੇ ਹੈਂ।
ਨਹੀਂ ਸਾਲ ਨਾ ਬਈ, ਤਿੱਥ ਤਿਉਹਾਰ ਤਾਂ ਆਉਣੇ ਆ ਤੁਹਾਡੇ ਕੋਲ, ਇਹ ਕੀ ਗੱਲ ਹੈ?
ਤਾਂ ਤਿਉਹਾਰ ਆਉਂਦਾ ਬਾਈ, ਸਾਰਾ ਦਿਨ ਮੈਨੂੰ ਕਹਿੰਦੇ ਰਹਿੰਦੇ ਆ, ਆ ਭਾਬੀ ਨੂੰ ਤਾਂ ਇੰਨਾ ਯਾਦ ਕਰਦੀਆਂ ਨੇ ਉਹ ਸੁੱਖੀ ਵਰਗੀਆਂ ਦੂਜੀਆਂ ਸਾਰੀਆਂ, ਤੇ ਆਖੇ ਵੀ ਤੇਰੀ ਭਰਜਾਈ ਨਹੀਂ ਆਉਂਦੀ, ਸਾਡਾ ਤਾਂ ਜਦੋਂ ਆ ਜਾਂਦੀ ਆ ਜੀ ਲਵਾ ਦਿੰਦੀ ਆ, ਰੌਣਕ ਲੱਗੀ ਰਹਿੰਦੀ ਆ।
ਹਾਂ, ਇੱਕ ਤਰ੍ਹਾਂ ਕੰਮ ਹੀ ਇੰਨੇ ਆ, ਪਸ਼ੂ ਪਸ਼ੂ ਰੱਖ ਲੈ, ਬਸ ਆਵਾਂਗੇ, ਟਾਈਮ ਹੀ ਲੱਗਦਾ।
ਬਸ ਆਈਂ ਕਹਿ ਦਿਆ ਕਰੋ ਭਾਈ ਆਵਾਂਗੇ।
ਚਾਹ ਤਾਂ ਬਣਾ ਲਾ।
ਚਾਹ ਬਸ ਧਰੀ ਪਈ ਆ, ਬਸ ਲੈ ਕੇ ਆਉਣੀ ਆ, ਇੱਥੇ ਬਹਿ ਕੇ ਪੀ ਲੈਣੀ
ਹਾਂ
ਹੋਰ ਬਾਈ ਹੁਣ ਤਾਂ ਆਏ ਨਾ ਵੀ ਹੁਣ ਤੁਸੀਂ ਉੱਡਣ ਦੀ ਕਰਿਆ ਕਰੋ, ਤੁਸੀਂ ਕਿੰਨੇ ਕੁ ਦਿਨ ਰਹਿੰਦੇ ਹੋ?
ਆਪਾਂ।
ਲੈ ਮੈਂ ਤਾਂ ਆਪ ਕੱਲ ਨੂੰ ਜਾਊਂਗੀ।
ਹਾਂ, ਫਿਰ ਉਹੀ ਤਾਂ ਗੱਲ ਹੈ।
ਹਾਂ ਤੂੰ ਤਾਂ ਆਏ ਆ।
ਆਣਾ ਨਹੀਂ, ਮੇਰਾ ਜਾਣ ਨੂੰ ਜੀ ਨਹੀਂ ਕਰਦਾ, ਜੀ ਲੱਗ ਜਾਂਦਾ।
ਨਹੀਂ, ਉੱਥੇ ਵੀ ਤੁਹਾਡਾ ਪਰਿਵਾਰ ਵੀ ਆਪਣੇ ਪਰਿਵਾਰ ਵਾਂਗੂ ਹੱਸਦਾ ਖੇਡਦਾ ਰਹਿੰਦਾ ਵਧੀਆ।
ਇਹ ਕਾਰਨ ਕੀ ਹੈ ਨਾ,
ਬਾਹਲਾ ਹੱਸਦਾ ਖੇਡਦਾ, ਐਂ ਇਕੱਠੇ ਹੋ ਕੇ ਬਹਿੰਦੇ ਆ, ਚਾਹ ਪਾਣੀ ਇਕੱਠੇ ਪੀਂਦੇ ਆ, ਬਾਹਲੇ ਮਖੌਲੀ ਨੇ।
ਇਹਨਾਂ ਤਾਂ ਬਖੌਲੀ ਵਾਲੇ ਹੈ।
ਤੈਨੂੰ ਪਤਾ ਤਾਂ ਹੈਗਾ ਬਾਈ, ਤੂੰ ਆਪ ਜਾ ਕੇ ਤਾਂ ਆਇਆ, ਆਪਾਂ ਨੂੰ ਤਾਂ ਜਮੀ ਨਹੀਂ ਐਂ ਲੱਗਦਾ।
ਚਲੋ ਚੰਗੀ ਗੱਲ ਆ। ਹਾਂ
ਪਰ ਇੱਕ ਗੱਲ ਹੈਗੀ ਆ ਭਾਬੀ, ਮੈਂ ਤਾਂ ਤੇਰੇ ਨਾਲ ਬਾਹਲਾ ਗੁੱਸਾ ਆ ਮੈਨੂੰ।
ਆਪਣੇ ਤਾਂ ਉਹ ਗੱਲ ਹੋ ਗਈ ਹੈ ਕਿ ਬਾਹਲੇ ਘਰਾਂ ਦਾ ਪ੍ਰਾਹੁਣਾ ਕਿ ਭੁੱਖਾ ਰਹਿੰਦਾ ਹੁੰਦਾ, ਇਹ ਕਹਿੰਦੇ ਹੁੰਦੇ ਨੇ,
ਹਾਂ ਹਾਂ,
ਹਾਂ
ਤੇ ਆਪਣੇ ਤੇ ਸਾਰੇ ਜਾਣੇ ਲਾ ਕੇ ਪਸ਼ੂ ਬੰਨਣ, ਗਾਂ ਕਿਸੇ ਨੇ ਬੰਨੀ ਨੀ, ਗਾਂ ਉੱਥੇ ਹੀ ਖੜੀ
ਲੈ ਆ ਦੇਖ ਲੈ ਬੇਬੇ ਕਿੰਨਾ
ਹੈ।
ਹਾਂ
ਚਾਅ ਹੋਇਆ ਪਿਆ
ਹਾਂ,
ਹਾਂ, ਚਾਅ
ਹੈ।
ਗਾਂ ਉੱਥੇ ਹੀ ਖੜੀ ਹੈ, ਗਾਂ ਕਿਸੇ ਨੇ ਬੰਨੀ ਨੀ
ਚੜ ਗਿਆ ਵੀਰੋ ਇਹ ਤੋਂ ਗੱਲਾਂ ਚ ਰਹਿ ਗਏ,
ਸਹੀ ਗੱਲ ਆ।
ਹੈ, ਦੂਜੇ
ਭੁੱਲ ਗਏ।
ਗਾਂ ਹੀ ਭੁੱਲ ਗਏ।
ਸਾਰੇ ਪਸ਼ੂ ਬੰਨ ਤੇ। ਇਹ ਤਾਂ ਹੁਣ ਚੋਣ ਵੇਲੇ ਦੇਖਣੀ ਸੀ।
ਉਹ ਬਥੇਰੀ ਚੜਾਈ ਅੱਲਾ,
ਇਹ ਜਾਂ
ਹੈਂ?
ਮੈਂ ਬੰਨ ਕੇ ਆਉਣਾ, ਕੋਈ ਗੱਲ
ਤੇਰੇ ਇੰਨਾ
ਚੱਲ
ਨਹੀਂ, ਤੁਸੀਂ ਬੈਠੋ ਗੱਲਾਂ
ਚਾਅ ਹੋ ਗਿਆ ਭਾਈ ਸਾਰਿਆਂ ਨੂੰ
ਚਾਅ ਤਾਂ ਫਿਰ
ਕਰੋ
ਆਈ ਦਾ ਕਰਕੇ।
ਹੋ ਹੀ ਜਾਂਦਾ, ਤੈਨੂੰ ਪਤਾ ਹੀ ਆ।
ਹਾਂ,
ਭਾਬੀ ਇੱਕ ਗੱਲ ਹੈਗੀ ਆ, ਦੇਖ ਲੈ ਹੁਣ ਤਾਂ ਮੈਂ ਆ ਗਈ, ਨਹੀਂ ਹੁਣ ਮੈਂ ਸਾਲ ਬਾਅਦ ਗੇੜਾ ਮਾਰੂ, ਦੇਖੀ ਜਾਈ।
ਤੂੰ 2 ਮਹੀਨੇ ਨਹੀਂ ਰਹਿਣਾ, ਹੁਣ ਆ ਜਾਏਗੀ ਮਾਰ ਕੇ ਬਹਾਨਾ।
ਹਾਂ ਪਤਾ ਹੀ ਆ ਤੁਹਾਨੂੰ, ਪਤਾ ਨਾ ਵੀ 2 ਮਹੀਨਿਆਂ ਬਾਅਦ ਆ ਜਾਂਦੀ ਆ, ਤਾਂ ਹੀ ਤਾਂ ਮੇਰੇ ਕੋਲੇ ਗੇੜਾ ਨਹੀਂ ਮਾਰਦੇ।
ਹਾਂ,
ਜਿਵੇਂ ਇੱਥੇ ਤਾਂ ਮੇਰੇ ਪਿੰਡ ਦੀਆਂ ਸੜਕਾਂ ਨੀਵੀਆਂ ਕਰੀਆਂ ਪਈਆਂ ਹੁੰਦੀਆਂ ਤੁਸੀਂ ਤਾਂ।
ਨਾ ਹੁਣ ਆਵਾਂਗੇ ਪੱਕਾ ਅਸੀਂ,
ਆ ਬੀਬੀ ਆ ਦੇਖ ਲੈ ਤੇਰੇ ਸਾਹਮਣੇ, ਭਾਬੀ ਨੂੰ ਭੇਜ ਦਿਆ ਕਰਨਾ।
ਹਾਂ, ਇਹ ਤਾਂ ਵੀ ਰਾਈ ਕਹਿ ਦਿੰਦੇ ਜਾਂਦੇ ਨਹੀਂ, ਇਹ ਤਾਂ ਹੀ ਕਰਦੇ ਹੁੰਦੇ ਆ।
ਤੂੰ ਮੇਰੀ ਗੱਲ ਸੁਣ, ਚੁੱਪ ਕਰਕੇ ਤੂੰ ਲਾ ਕੇ ਆ ਮੇਰੇ ਕੋਲੇ ਮਹੀਨਾ ਹੈ, ਨਾਲ ਮੈਂ ਤਾਂ ਨਾਲ ਹੀ ਲੈ ਜਾਊਂਗੀ, ਹੋਰ ਕੀ।
ਨਾਲ ਹੀ ਲੈ ਜਾ।
ਆਹੋ ਹਾਂ ਭੈਣੇ, ਮਾਈ ਨਹੀਂ ਜਾਂਦੀ, ਮੇਰਾ ਤਾਂ ਨਾ ਆਪਦੇ ਪੋਤੇ ਪੋਤੀਆਂ ਬਿਨਾਂ ਤੇ ਆਪਦੇ ਆਲਣੇ ਬਿਨਾਂ ਜੀ ਨਹੀਂ ਲੱਗਦਾ।
ਲੈ ਗਈ ਮਾਂ ਨੂੰ, ਲੈ
ਹਾਂ,
ਲੈ ਮਾਂ ਤੂੰ ਤਾਂ ਅੱਜ ਹੀ ਆਪਦੀ ਕੁੜੀ ਨੂੰ ਪਰਾਇਆ ਕਰਤਾ, ਤੇਰਾ ਪੋਤਾ ਪੋਤੀ ਬਿਨਾਂ ਤਾਂ ਜੀ ਨਹੀਂ ਲੱਗਦਾ ਨਾ।
ਗਈ।
ਦੋਤਾ ਨਹੀਂ ਪਿਆਰਾ, ਉਧਰ ਪਿਆਰਾ।
ਦੋ ਦੋਤਾ ਵੀ ਪਿਆਰਾ ਹੈ ਤੇ ਤੂੰ ਵੀ ਪਿਆਰੀ ਹੈ, ਮਾਈ ਵੀ ਪਿਆਰਾ, ਸਾਰਾ ਪਰਿਵਾਰ ਪਿਆਰਾ, ਪਰ ਜਿਹੜਾ ਕਹਾਵਤ ਸਿਆਣੀ, ਆਪਦੇ ਆਲਣੇ ਬਿਨਾਂ ਪੁੱਤ ਜੀ ਨਹੀਂ ਲੱਗਦਾ।
ਜਮਾਈ ਵੀ ਪਿਆਰਾ, ਸਾਰੇ ਪਿਆਰੇ ਹੈ।
ਹਾਂ ਉਹ ਤਾਂ ਗੱਲ ਹੈਗੀ ਆ ਤੇਰੇ ਸਭ।
ਹਾਂ।
ਮੇਰੀ ਗੱਲ ਸੁਣ ਭਾਬੀ,
ਬਾਕੀ ਭਾਈ ਸਾਡਾ ਸੁਭਾਅ ਵਧੀਆ ਨਾ, ਖੁੱਲਾ ਸੁਭਾਅ, ਅਸੀਂ ਤਾਂ ਹੱਸਦੇ ਖੇਡਦੇ ਇਕੱਠੇ ਖਾਂਦੇ ਪੀਂਦੇ ਆ।
ਉਹ ਤਾਂ ਗੱਲ ਆਪਣੇ ਵਰਗਾ ਪਰਿਵਾਰ ਤਾਂ ਕਿਸੇ ਦਾ ਨਹੀਂ, ਤਾਂ ਹੀ ਤਾਂ ਮੱਚਦੇ ਆ ਨਾ ਲੋਕ, ਆਪਾਂ ਨੂੰ ਦੇਖ ਕੇ ਜਰਦੇ ਨਹੀਂ।
ਹੂੰ
ਮੈਨੂੰ ਤਾਂ ਸਿਕੰਦਰ ਕਹਿ ਦਿੰਦਾ, ਕਹਿੰਦਾ ਤੂੰ ਵਗ ਜਾਂਦੀ ਆ, ਤੈਨੂੰ ਤਾਂ ਉੱਥੋਂ ਕੱਢਣਾ ਔਖਾ ਹੋ ਜਾਂਦਾ। ਤਾਂ ਹੀ ਤਾਂ ਮੈਨੂੰ ਉਹ ਤੋਰਦਾ ਨਹੀਂ, ਕਹਿੰਦਾ ਮੈਂ ਤੈਨੂੰ ਮਿਲਾ ਕੇ ਲਿਆਉਂਗਾ ਨਾਲ ਹੈ ਵੀ ਜਦੋਂ ਮੈਂ ਵਗ ਜਾਂਦਾ ਕਿ ਮੇਰਾ ਤਾਂ ਆਪਦਾ ਨਹੀਂ ਜੀ ਲੱਗਦਾ ਬਾਈ, ਮੈਨੂੰ ਕਦੇ ਖੇਤਾਂ 'ਚ ਲੈ ਜਾਂਦਾ, ਕਦੇ ਕਿੱਧਰ ਲੈ ਜਾਂਦਾ, ਮੇਰਾ ਤਾਂ ਆਪਦਾ ਉੱਥੇ 2 ਦਿਨ ਮੱਲੋ ਮੱਲੀ ਲੱਗ ਹੀ ਜਾਂਦੇ ਆ।
ਹੂੰ
ਹੁਣ ਮੈਂ ਐਤਕੀ ਆ ਕੇ ਮੈਂ ਕਿਹਾ ਤੂੰ ਰਹਿਣ ਹੀ ਦੇ, ਮੈਂ ਹੀ ਜਾ ਆਉਂਦੀ ਆ।
ਹੂੰ ਹੋਰ ਨਹੀਂ ਭੈਣੀ, ਮੇਰੀ ਗੱਲ ਸੁਣ, ਐ ਹੁੰਦਾ ਗਾ ਅਗਲਾ ਮਸਾਂ ਆਉਂਦਾ ਟਾਈਮ ਚੋਂ ਟਾਈਮ ਕੱਢ
ਹੂੰ ਹੂੰ।
ਹੋਰ
ਕਿਹਦੇ ਕੋਲੇ ਟਾਈਮ ਹੈ ਬਾਈ ਅੱਜ ਕੱਲ?
ਕੇ, ਹਨਾ। ਹਾਂ
ਟਾਈਮ ਹੀ ਨਹੀਂ ਹੁੰਦਾ ਬਾਈ, ਤੈਨੂੰ ਪਤਾ ਤਾਂ ਹੈਗਾ।
ਬਾਈ ਕਿਸੇ ਕੋਲੇ ਟਾਈਮ ਨਹੀਂ।
ਹਾਂ, ਤੇ ਜੇ ਹੁਣ ਅਗਲੇ ਕੋਲੇ ਆਪਾਂ ਬਹਿ ਜਾਂਗੇ 10 ਮਿੰਟ ਤਾਂ ਅਗਲਾ ਕਿੰਨਾ ਜਾ ਕੇ ਐ ਕਹਿੰਦਾ ਵੀ ਹਾਂ ਭਾਈ ਕਿੰਨਾ ਵਧੀਆ ਪਰਿਵਾਰ ਸੀ, ਇਕੱਠੇ ਹੱਸਦੇ ਖੇਡਦੇ ਆ, ਖਾਂਦੇ ਪੀਂਦੇ ਆ, ਹਨਾ।
ਸਹੀ ਗੱਲ ਆ, ਹੱਸਦਿਆਂ ਪਰਿਵਾਰ ਕਹਿੰਦੇ ਹੁੰਦੇ, ਹੱਸਦਿਆਂ ਦਾ
ਹਾਂ, ਹੱਸਦਾ
ਹੁਣ ਤੁਸੀਂ
ਪਰਿਵਾਰ ਵਸ ਜਾਂਦਾ।
ਦੇ ਘਰ ਵਸਦੇ।
ਹਾਂ, ਹੱਸਦਿਆਂ ਦੇ ਘਰ ਵਸਦੇ।
ਐ ਲਾ ਲਓ, ਜੇ ਚਾਚੇ ਕੇ ਇਕੱਠੇ ਹੁੰਦੇ ਆਪਣਾ ਕਿੱਡਾ ਪਰਿਵਾਰ ਸੀਗਾ।
ਮੈਂ ਲਿਆਉਣੀ ਆ ਚਾਹ, ਹੁਣ ਇਕੱਠੇ ਬਹਿ ਕੇ ਚਾਹ ਪੀਨੇ ਆ ਆਪਾਂ।
ਚੱਲ ਠੀਕ ਆ, ਲਿਆ ਭਾਬੀ।
ਹਾਂ, ਮੇਰੀ ਗੱਲ ਸੁਣ, ਚਾਹ ਤਾਂ ਮੈਂ ਲਿਆਈ ਹੋਊ ਰੱਖਿਆ ਹੀ, ਮੇਰੇ ਤੇ ਇੱਕ ਗੱਲ ਯਾਦ ਆ ਗਈ ਬੀਬੀ ਦੀ।
ਹਾਂ।
ਭਾਈ ਬੀਬੀ ਨੂੰ ਨਾ ਕਈ ਦਿਨ ਲਗਾਤਾਰ ਤਾਪ ਚੜਦਾ ਰਿਹਾ ਤੇ ਪਤਾ ਨਹੀਂ ਕਿਉਂ ਵੀ ਇਹਨੂੰ ਆਏ ਹੁੰਦਾ ਵੀ ਦੇਖ ਹੁਣ ਆਪਾਂ ਨੂੰ ਵੀ ਬੁਖਾਰ ਹੋ ਜਾਂਦਾ, ਆਪਾਂ ਤਾਂ ਕੋਈ ਦੱਸਦੇ ਨਹੀਂ, ਆਪਾਂ ਊਂ ਕਹਿ ਦਿੰਦੇ ਵੀ ਬੁਖਾਰ ਹੋ ਗਿਆ ਨਾ, ਗੋਲੀਆਂ ਲੈ ਲੈਂਦੇ ਆ।
ਹਾਂ। ਬੁਖਾਰ ਹੋ ਗਿਆ। ਹਾਂ।
ਇਹਨੂੰ ਆਏ ਹੁੰਦਾ ਵੀ ਮੈਂ ਆਂਢ ਗੁਆਂਢ ਚ ਸਾਰੇ ਘਰੇ ਪਤਾ ਹੋਵੇ ਵੀ ਇਹਨੂੰ ਤਾਪ ਚੜ ਗਿਆ। ਪਤਾ ਕੀ ਆਈ, ਰਾਤ ਨੂੰ ਉੱਠ ਕੇ ਆਈ, ਆਈ ਆ ਕੇ ਦੇਖੀ ਐ ਖੜਕਾ ਕੇ ਬਾਹਰ, ਐ ਬਾਹਰ ਗਿਆ ਜਾ ਕਰੇ, ਐ ਬਾਹਰ ਖੜਕਾ ਕੇ, ਬੇ ਸੁਖਜੀਤ, ਬੇ ਸੁਖਜੀਤ, ਆ ਜਾਓ, ਮੈਨੂੰ ਤਾਂ ਚੜ ਗਿਆ ਤਾਪ।
ਹਾਂ।
ਹਾਏ ਹਾਂ, ਫੇਰ ਭਾਈ ਅਸੀਂ ਤਾਂ ਕਿੱਥੋਂ ਸੀ, ਸਾਨੂੰ ਪਤਾ ਨਾ ਲੱਗਿਆ।
ਬੇਬੇ ਨੂੰ ਆਏ ਸੀ ਵੀ ਉਹ ਤਾਂ ਨਹੀਂ ਪਤਾ ਲੱਗਣਾ, ਮੈਂ ਸਾਰਿਆਂ ਦਾ ਗੇਟ ਖੜਕਾ ਖੜਕਾ ਦੱਸਦਾ। ਹਾਂ।
10 ਕੁ ਮਿੰਟ ਜਾ ਕੇ ਪੈ ਗਈ, ਇਹਨੇ ਆਖਿਆ ਤਾਂ ਆਈ ਨਹੀਂ, ਫੇਰ ਆ ਗਈ,
ਹਾਂ, ਵੀ ਮੇਰਾ ਤਾਂ ਪਤਾ ਹੀ ਨਹੀਂ ਲੱਗਾ।
ਯਾਰ ਪੂਰਾ ਕੁੱਟਿਆ।
ਬੇ ਸੁਖਜੀਤ, ਬੇ ਸੁਖਜੀਤ, ਅਸੀਂ ਆਖਿਆ ਕੀ ਹੈ?
ਹਾਂ।
ਬੇ ਚੜ ਗਿਆ ਤਾਪ ਤਾਂ ਮੈਨੂੰ, ਆ ਜਾਓ। ਹਾਏ, ਇਹਨੇ ਤਾਂ ਇੰਨਾ ਹਸਾਇਆ ਭਾਈ।
ਹਾਏ ਮੈਂ ਮਰ ਜਾ। ਨਾ ਬੇਬੇ ਮੇਰੀ ਗੱਲ ਸੁਣ, ਤੈਨੂੰ ਬੁਖਾਰ ਹੀ ਚੜਿਆ ਸੀ, ਉਠਾਉਣ ਦੀ ਕੀ ਲੋੜ ਸੀ ਰਾਤ ਨੂੰ?
ਹੈਂ,
ਇਹਨਾਂ ਦੀ ਨੀਂਦ ਖਰਾਬ ਕਰਦੀ, ਤੈਨੂੰ ਚੈਨ ਹੀ ਨਹੀਂ ਸੀ ਆਉਂਦੀ ਹੈ।
ਚੈਨ ਨਹੀਂ ਸੀ ਆਉਂਦੀ, ਜੇ ਬਣਾ ਤਾਪ ਵਾਲਾ ਚੜ ਜਾਂਦਾ ਤੇ ਕੋਈ ਦਵਾਈ ਦਾਰੂ ਤਾਂ ਦਿੰਦੇ।
ਫੇਰ ਕਹਿੰਦੀ ਨਹੀਂ, ਤਾਂ ਸੁਖਜੀਤ ਕਹਿੰਦਾ ਵੀ ਮੈਂ ਟੀਕਾ ਲਵਾ ਦੇਣਾ ਤੜਕੇ, ਕਹਿੰਦਾ ਵੀ ਲਿਆਵਾਂ ਡਾਕਟਰ ਨੂੰ ਸੱਦ ਕੇ।
ਹਾਂ।
ਕਹਿੰਦੀ ਮੈਂ ਤਾਂ ਬੈਣ ਪਾਉਣੇ।
ਕਹਿੰਦੀ ਮੈਨੂੰ ਤਾਂ ਨਾ ਕਿ ਜੇ ਮੈਂ ਤੁਹਾਨੂੰ ਇੱਕ ਗੱਲ ਆਖਾਂ।
ਹਾਂ।
ਅਗੇ ਕੀ? ਕਹਿੰਦੀ ਜੇ ਮੈਨੂੰ ਤਾਂ ਇਹ ਲੱਗਦਾ ਹੈ ਮੈਂ ਬਾਹਰ ਡਾ ਕੇ ਨਹੀਂ ਹੈ ਕਿ ਮੈਂ ਜੇ ਬੈਣ ਪਾਉਣ ਲੱਗ ਜਾ ਮੈਨੂੰ ਤਾਪ ਉਤਰ ਜੇ। ਕਹਿੰਦਾ ਫਿਰ ਕੀ ਕੁਛ ਮੁੱਲ ਲੈ ਕੇ ਹੁਣ ਡਾ ਕੇ ਬਾਹਰ ਚੱਕ ਦੇ ਰੇਸ ਲੱਗ ਗਈ। ਘੰਟੇ ਕੁ ਬਾਅਦ ਕਹਿੰਦੀ ਆ ਦੇਖ ਮੈਂ ਆਖਿਆ ਸੀ ਟੀਕੇ ਦੀ ਲੋੜ ਨਹੀਂ ਆਂਦੀ, ਬੁਖਾਰ ਉਤਰ ਗਿਆ।
ਹਾਂ ਜਾ ਬੇਬੇ,
ਲੈ ਇਹਦੇ ਤਾਂ ਇਹੋ ਜਿਹੇ ਕੰਮ ਨੇ।
ਸਹੀ ਗੱਲ ਆ ਬੇਬੇ, ਤੂੰ ਵੀ ਨਾ ਬਸ ਸਰੇ ਹੀ ਪਿਆ ਤੇਰਾ।
ਹੈਂ, ਹਾਂ
ਬੇਬੇ ਨੂੰ ਆਏ ਸੀ ਵੀ ਕਿਤੇ ਹੋਰ ਨਾ ਕਿਤੇ ਮੈਂ ਅੰਦਰ ਹੀ ਪਈ ਰਹਿ ਜਾ ਕੁੜੇ,
ਰਹੀ ਜਾ
ਹਾਂ
ਮੈਨੂੰ ਕੋਈ ਮੂੰਹ 'ਚ ਪਾਣੀ ਵੀ ਨਾ ਪਾਵੇ ਹੈਂ।
ਕੀ ਪਤਾ ਭਾਈ ਕੋਈ ਪੁੱਛੇ ਨਾ ਵੇਖੇ ਨਾ, ਪਈ ਰਹਾ ਉੱਥੇ ਮਰੀ।
ਹਾਂ। ਲੈ ਮੈਂ ਚਾਹ ਲਿਆਵਾਂ, ਬਹਿ ਕੇ ਚਾਹ ਪੀਨੇ ਆਪਾਂ।
ਸਹੀ ਗੱਲ ਆ, ਲਿਆ ਚਾ।
ਹੁਣ ਤੁਸੀਂ ਤਾਂ ਵਿਹਲੇ ਬੈਠੇ ਹੋ, ਬੇਬੇ
ਲੈ ਚਾ।
ਹਾਂ, ਇੱਥੇ ਘਰ
ਸਬਜ਼ੀ ਚੀਰੀ ਜਾਂਦੀ ਆ, ਇਹ ਆਪਦਾ ਰੋਟੀ ਦਾ ਕੰਮ ਕਰਦੀ ਆ।
ਓਹੋ, ਕੰਮ ਤਾਂ ਬੇਬੇ ਕਰਦੀ ਆ ਬਥੇਰਾ। ਹੁਣ ਮੇਰੀ ਗੱਲ ਸੁਣ ਬਈ, ਤੈਨੂੰ ਪਤਾ ਸੀ ਉਧਰ ਸਬਜ਼ੀ ਜੀ ਬੰਨਣ ਗਏ ਸੀ, ਸਬਜ਼ੀ ਵੀ ਉਧਰ ਵੀ ਜਾਣਾ ਪੈਂਦਾ। ਹੁਣ ਕਹਿ ਕੇ ਗਏ ਸੀ ਮੈਨੂੰ, ਮੈਂ ਤਾਂ ਤਾਂ ਬਾਗੀ, ਮੈਂ ਕਿਹਾ ਨਹੀਂ ਅਗਲਾ ਗੁੱਸਾ ਕਰੂ ਵੀ ਲੈ ਹੁਣ ਤੋਂ ਆਏ ਸੀ, ਅਸੀਂ ਕਹਿਤਾ ਬਾਈ ਫਿਰ ਆਈ।
ਕੱਪਾਂ 'ਚ ਪੀਓਗੇ ਕਿ ਬਾਟੀਆਂ 'ਚ ਹੀ?
ਐਸਾ ਹੁੰਦਾ ਹੀ ਹੈ ਭੈਣੇ।
ਨਾ ਨਾ ਭਾਬੀ, ਮੈਨੂੰ ਨੀ ਕੱਪਾਂ ਕੁੱਪਾਂ 'ਚ ਵਧੀਆ ਲੱਗਦੀ, ਮੈਨੂੰ ਤਾਂ ਨਾ ਬਾਟੀ ਭਰ ਦੇ।
ਭਰਦੇ ਫੁੱਲ ਕਿ ਕੰਮ ਹੀ ਚੱਲਣ ਦੇ।
ਹਾਂ, ਮੈਂ ਤਾਂ ਬਾਟੀ 'ਚ ਚਾਹ ਵੀ, ਮੈਂ ਤਾਂ ਦੋ ਵਾਰ ਚਾਹ ਪੀਣਾ, ਤਿੰਨ ਵਾਰ ਮੈਨੂੰ ਤਾਂ ਐਂ ਕਹਿ ਜਾਂਦੇ ਆ ਸਾਰਾ ਦਿਨ ਚਾਹ ਹੀ ਪੀ ਜਾਂਦੀ ਆ।
ਆਏ ਆ ਪੁੱਤ, ਜਿਵੇਂ ਆਂਹਦੇ ਹੁੰਦੇ ਆ ਕਿ ਮਾੜਾ ਟੱਟੂ ਤੇ ਸਦੇਹਾ ਸਵਾਰੀ ਹੁਣ ਦੀ ਲੱਗੀ 7 ਵਜੇ ਨੂੰ ਮਸਾਂ ਤਿਆਰ ਕਰੂੰ ਸਬਜ਼ੀ ਰੋਟੀ ਹੌਲੀ ਹੌਲੀ ਹੈ।
ਹਾਂ, ਸਹੀ ਗੱਲ। ਅੱਲਾ ਮਾਂ ਫਿਕਰ ਨਾ ਕਰ, ਹੁਣ ਤਾਂ ਤੇਰੀ ਧੀ ਵੀ ਨਾਲ ਆ, ਤਾਂ ਨੰਦ ਭਰਜਾਈ ਮਿੰਟਾਂ 'ਚ ਹੀ ਨਿਬੇੜ ਲਾਂਗੇ। ਅੱਜ ਤਾਂ ਤੈਨੂੰ 7 ਵਜੇ ਲਈ ਪਾ ਦਾਂਗੇ।
ਤਾਂ ਅੱਛਾ, ਫੇਰ ਤਾਂ ਮੈਂ ਤਾਂ
ਹਾਂ।
ਲੈ ਬਈ ਚਾਹ
ਮੌਜ ਹੈ ਜੇ ਮੈਨੂੰ ਪਾ ਦਿਓਗੀਆਂ ਤਾਂ। ਨਹੀਂ ਮੈਥੋਂ ਤਾਂ ਹਜੇ ਰੋਟੀਆਂ ਪਕਾਉਣੀਆਂ, ਖੇਤ ਦਿਹਾੜੀਏ
ਲੈ ਪੈ ਜੂ ਬੇਬੇ, ਤੂੰ ਤਾਂ ਉਹੀ ਆਪ ਹੀ ਉਹ ਕਰਦੀ ਰਹਿੰਦੀ ਆ।
ਓਏ ਉਹੀ ਵਿੱਚ ਡਿੱਗੀ ਜਾਂਦੀ ਹੈ, ਫਿਰ ਹਟ ਜੇ
ਗਏ ਵੇ ਆ।
ਆ ਭਾਬੀ ਤਾਂ ਤੈਨੂੰ ਕਦੇ ਨਹੀਂ ਕਹਿੰਦੀ ਕੰਮ ਨੂੰ ਹੈਂ ਵੀ ਤੂੰ ਕੰਮ ਕਰ ਲੈ, ਤੇ ਤਾਂ ਬੈਠ ਕੇ ਖਾਧੀਆਂ ਨਹੀਂ ਜਾਂਦੀਆਂ, ਨਾਲੇ ਕਹਿ ਦਿੰਦੀ ਆ ਫਿਰ ਮੈਨੂੰ ਭਾਈ ਐ ਮੈਨੂੰ ਤਾਂ
ਕਹਿੰਦੇ ਆ ਫਿਰ ਗੁੱਸਾ ਕਰਦੀ ਹੈ।
ਲੈ ਐਂ ਕਰੋ ਹੁਣ ਭਾਈ, ਫੇਰ ਆਖੋਗੇ ਮੱਖੀ ਨਾ ਡਿੱਗ ਪਏ, ਤੇ ਚਾਹ ਚੱਕ ਲੋ।
ਉੜਕਾ ਜਿਹਾ ਆਉਂਦਾ ਰਹਿੰਦਾ ਕੰਮ ਦਾ।
ਅਰਮਾਨ ਆ ਜਾ ਉਰੇ ਤੂੰ ਵੀ ਆ ਜਾ, ਸੁਣ ਲੈ ਗੱਲਾਂ ਤੂੰ ਵੀ ਆ ਜਾ
ਹੋਰ ਮੇਰੇ ਨਾਲ ਤਾਂ ਵੈਸੇ ਹੀ ਮੱਖੀ ਦਾ ਬੈਰ ਆ, ਤਾਂ ਐ ਨਹੀਂ ਪਤਾ ਕਦੋਂ ਡਿੱਗ।
ਹਾਂ, ਢੱਕ ਲੈ।
ਉਰੇ ਯਾਰ, ਇੱਥੇ ਕਿਉਂ ਖੜ ਗਿਆ?
ਲੈ ਮੇਰਾ ਭਤੀਜਾ ਤਾਂ ਉਹੀ ਭੂਆ ਤੋਂ ਹੀ ਸੰਗੀ ਜਾਂਦਾ ਹੈ, ਤਾਂ ਫੱਫੜ ਨਹੀਂ ਆਇਆ ਨਾਲ ਹੈ।
ਬਾਈ ਜਾ। ਹਾਂ, ਸੰਗਦਾ ਕਦੋਂ?
ਹਾਂ,
ਫੇਰ ਤਾਂ ਤੂੰ ਕੀ, ਮੈਨੂੰ ਤਾਂ ਲੱਗਦਾ ਤੂੰ ਅੰਦਰ ਜਾ ਕੇ ਬਹਿ ਜਾਏਗਾ।
ਹਾਂ।
ਕਿਵੇਂ ਚੱਲਦੀ ਆ ਪੁੱਤ ਤੇਰੀ ਪੜ੍ਹਾਈ? ਵਧੀਆ ਚੱਲੀ ਜਾਂਦੀ ਆ। ਚੱਲ ਮੇਰੀ ਗੱਲ ਸੁਣ ਲੈ ਪੁੱਤ, ਹੁਣ ਪੜ੍ਹ ਲਿਖ ਕੇ ਨਾ ਵਧੀਆ ਉਹਦਾ ਨੌਕਰੀ ਨੂਕਰੀ ਤੇ ਲੱਗ ਜੀ, ਵਧੀਆ ਪੜ੍ਹਾਈ ਕਰਿਆ ਕਰ, ਨਾਲੇ ਨਾਲੇ ਖੇਡਾਂ ਖੂਡਾਂ ਵੀ ਤੇ ਜਾਇਆ ਕਰ, ਠੀਕ ਆ ਨਾ?
ਅਸੀਂ ਤਾਂ ਆਪ ਕਹਿੰਦੇ ਵੀ ਪੜ੍ਹ ਲਾ, ਨਹੀਂ ਸਾਡੇ ਵਾਂਗੂ ਘੱਟਾ ਢੋਈ ਜਾਏਗਾ ਉੱਥੇ।
ਖੇਡਾਂ 'ਚ ਤਾਂ ਵਧੀਆ ਹੁਸ਼ਿਆਰ ਹੈ, ਪੜ੍ਹਦਾ ਹੈ।
ਹਾਂ, ਆਏ ਤਾਂ ਮੈਨੂੰ ਪਤਾ ਫਿਰ ਭਤੀਜਾ ਵੀ ਤਾਂ ਮੇਰਾ ਹੀ ਆ।
ਪੋਤਾ।
ਆ ਭੂਆ ਤੇਰੇ ਵਾਸਤੇ ਕੇਲੇ ਲਿਆਈ ਆ, ਉਹ ਅੰਦਰ ਪਏ, ਉਹ ਖਾ ਲਈ ਚੰਗਾ।
ਲੈ ਮੇਰੀ ਜਾਨ ਨੂੰ ਲੱਡੂਆਂ ਦਾ ਤੋੜਾ। ਮੇਰੀ ਗੱਲ ਸੁਣ ਪੁੱਤ, ਭੂਆ ਕੋਲੇ ਗੂਗਲ ਪੇ ਚੱਲਦਾ, ਜਿਹੜੀ ਚੀਜ਼ ਦੀ ਲੋੜ ਆ ਦੱਸ ਤਾਂ ਸਹੀ, ਮੈਂ ਤਾਂ ਹੁਣ ਸਕੈਨਰ ਭੇਜ ਦੂੰ।
ਹਾਂ
ਹੈ ਅੱਗੇ ਵਾਲੀਆਂ ਗੱਲਾਂ ਗਈਆਂ ਵੀ ਲੈ ਮੇਰੇ ਕੋਲ ਤਾਂ ਪੈਸੇ ਹੈ ਨਹੀਂਗੇ, ਬਾਈ ਵੀ ਤਾਂ ਟੀਚਰਾਂ ਕਰਦਾ ਦੇਖ ਲਾ।
ਹਾਂ
ਹਾਂ ਭੈਣ ਭੁੱਲਿਆ ਹੀ ਨਾ ਅੱਜ, ਤਾਂ ਕਹਿੰਦਾ
ਹਾਂ।
ਹਾਂ, ਅੱਜ ਮੇਰੇ ਯਾਦ ਨਹੀਂ ਆਇਆ, ਪੇਕਿਆਂ ਦਾ ਇੰਨਾ ਚਾਅ ਸੀਗਾ ਮੈਨੂੰ।
ਤੇ ਫਿਰ ਤੂੰ ਜਵਾਕਾਂ ਵਾਸਤੇ ਤਾਂ ਕੁਛ ਲਿਆਉਣਾ ਹੀ ਸੀ।
ਉਹ ਭੁੱਲਿਆ ਹੀ ਬਸ ਉਹ ਚੜੇ ਹੀ।
ਓਹੋ, ਜਦੋਂ ਭੁੱਲੇ ਹੀ ਮੈਂ ਤੇਜ਼ੀ ਨਾਲ ਬੱਸ ਚੜੇ ਹੀ, ਅੱਗੇ ਤਾਂ ਚੱਲ ਗੱਡੀ ਤੇ ਆਉਂਦੇ ਆ ਬੇਬੇ, ਤੈਨੂੰ ਪਤਾ ਤਾਂ ਹੈਗਾ ਉਹ ਖਾਈ ਜਾਂਦੇ
ਉਹ ਫੇਰ ਕੀ ਹੁੰਦਾ ਬਾਈ, ਸਾਰਾ ਦਿਨ ਹੀ ਖਾਈ ਜਾਂਦੇ ਆ।
ਮੇਰੀ ਗੱਲ ਸੁਣੋ, ਕੇਲੇ ਤਾਂ ਰੋਜ਼ ਹੀ ਖਾਂਦੇ ਆ, ਅੱਜ ਤੂੰ ਆਈ ਹੈ, ਤੇਰੇ ਬਹਾਨੇ ਨਾਲ ਉਹ ਹੋ ਜੂ।
ਰਹਿੰਦੇ ਆ।
ਅੱਜ ਹੱਥ ਨਾਲ ਦੁੱਧ ਆਪਾਂ ਪਾਉਂਦੇ ਨਹੀਂ, ਖੋਆ ਕੱਢ ਲਾਂਗੇ, ਨਹੀਂ ਮਾਰਾਂਗੇ ਘੰਟਾ ਗੱਲਾਂ।
ਤੂੰ ਦੱਸ ਦੇ ਭਾਬੀ। ਅੱਛਾ, ਮੈਂ ਕਿਹਾ ਪਤਾ ਨਹੀਂ ਤੂੰ ਕਿਹੜਾ ਪੀਜ਼ਾ ਖਾਣਾ ਗਾ ਹੈ।
ਹਾਂ, ਨਾ ਨਾ ਨਾ, ਇਹ ਤਾਂ ਘੰਟਾ ਸਮਦੀ ਗੱਲਾਂ ਮਾਰਾਂਗੇ ਇਕੱਠੇ ਬਹਿ ਕੇ, ਨਾ ਆਪਾਂ ਖੋਆ ਕੱਢ ਲਾਂਗੇ।
ਚੱਲ ਵਧੀਆ, ਨਾਲੇ ਇੰਨੇ ਨਾਲ ਜੀ ਲੱਗਿਆ ਰਹੂਗਾ, ਕੋਈ ਗੱਲ ਨਹੀਂ।
ਹਾਂ ਹਾਂ ਹਾਂ, ਇਹੀ ਕਰਾਂਗੇ।
ਚੱਲ ਅੱਜ ਐਂ ਕਰਾਂਗੇ ਫਿਰ, ਖੋਆ ਹੀ ਕੱਢਾਂਗੇ ਹੈ। ਵਧੀਆ ਆਨੰਦ ਨੂੰ ਪੀਪਾ ਭਰ ਕੇ ਤੋਰਦੀ, ਤਾਂ ਹੀ ਤਾਂ ਕਹਿ ਦਿੰਦੇ ਆ ਉਹ ਜਦੋਂ ਜਾਂਦੀ ਆ ਕੁਛ ਨਾ ਕੁਛ ਲੈ ਕੇ ਹੀ ਆਉਂਦੀ ਆ, ਕਦੇ ਮੱਠੀਆਂ ਬਣਾ ਕੇ ਤੋਰਤੀਆਂ ਭਰਜਾਈ ਨੇ, ਕਦੇ ਕੁਛ ਬਣਾ ਕੇ ਤੋਰਤਾ।
ਸਾਰੇ ਲੈ ਜੀ ਤੂੰ।
ਬਸ ਆਪਾਂ ਖੋਆ ਕੱਢ ਲਾਂਗੇ ਫਿਰ।
ਹਾਂ, ਕੋਈ ਗੱਲ ਨਹੀਂ, ਚੰਗਾ ਪੀਓ ਚਾਹ ਕਰਾਂ।
ਇਹ ਬਾਹਲੀ ਭਾਈ ਮੋਮੋ ਠਗਣੀ ਆ, ਇਹਦੇ ਮਗਰ ਵੀ ਨਾ ਲੱਗਿਆ ਕਰ।
ਉਹ ਦੇਖ ਲੈ।
ਦੇਖ ਤੈਨੂੰ ਕਿੰਨਾ ਬੜਿਆ ਬੜਿਆ ਕੇ ਸਮਾਨ ਬਣਾਈ ਜਾਂਦੀ ਹੈ ਨਾ, ਭਾਬੀ ਆਏ ਆ, ਭਾਬੀ ਆਏ ਆ, ਇੰਨਾ ਸਮਾਨ ਦਿੰਦੀ ਆ, ਤੂੰ ਅੱਡੋਂ ਫੁੱਟ ਜਾਂਦੀ ਆ।
ਲੈ ਬਾਈ, ਭੈਣ ਵੀ ਤਾਂ ਮੈਂ ਤੇਰੀ ਹੋਈ ਆ ਹੈਂ, ਤੂੰ ਤਾਂ ਐਂ ਕਰੀ ਜਾਂਦਾ ਮੇਰੇ ਨਾਲ, ਦੇਖ ਲੈ ਭਾਬੀ
ਹੈ
ਹਾਂ, ਆਈ ਹੈ ਬਾਈ ਦਾ।
ਹੈਂ, ਮੈਨੂੰ ਤਾਂ ਐ ਸੀ ਭਰਜਾਈਆਂ ਤਾਂ ਕਰਦੀਆਂ ਹੁੰਦੀਆਂ ਨੇ, ਭਰਾ ਤਾਂ ਕਦੇ ਮੈਂ ਕਰਦੇ ਨਹੀਂ ਸੁਣੀ।
ਉਹ ਫਿਰ ਮੈਂ ਤਾਂ ਇਹ ਕਹਿਣਾ ਵੀ ਇਹ ਮਾੜੇ ਜਾਣਾ ਬਣ ਜਾਂਦੀ ਆ ਵੀ ਮੈਨੂੰ ਸਲਾਹ ਤਾਂ ਬਸ।
ਅੱਛਾ, ਚੱਲ ਚੰਗਾ, ਤੂੰ ਚਾਹ ਪੀ ਲੈ ਬਾਈ।
ਹਾਂ।
ਵੀਰਪਾਲ ਪਤੋਰੇ ਆ ਮੇਰੇ ਕੋਲੇ।
ਉਹ ਕੀ ਕਰਾਉਣਾ ਬੇਬੇ?
ਪਰ ਜੇ ਗੱਲ ਸੁਣ ਲਾ।
ਚੱਲ ਸੁਣਿਆ।
ਲੈ ਉਰੇ ਦੱਸ ਦੇਣਾ।
ਤੂੰ ਮਾਵਾਂ ਧੀਆਂ ਦਾ ਸੌ ਪੜਦਾ ਹੁੰਦਾ, ਕੋਈ ਗੱਲ ਸੁਣ ਲੈ, ਮੇਰੀ ਵੀ ਸੁਣ ਲਿਆ ਕਰ।
ਚੱਲ ਸੁਣ ਲਓ ਭਾਈ, ਸੁਣ ਲਓ,
ਲੈ ਚੰਗਾ, ਸੁਣ ਲੈਨੀ ਆ ਮੈਂ ਤੇਰੀ।
ਆ ਜਾ।
ਚੱਲ ਵਗ ਜਾ।
ਆ ਦੇਖ ਲੈ ਭਾਬੀ, ਪਤਾ ਨਹੀਂ ਹੁਣ ਇਹਦਾ ਕੀ,
ਵਗ ਜਾ ਵਗ ਜਾ।
ਚੱਲ ਕੋਈ ਨਹੀਂ, ਵਗ ਜਾ।
ਮੈਨੂੰ ਤਾਂ ਐ ਲੱਗਦਾ ਵੀ ਕੋਈ ਕਹਿੰਦੀ ਉਹ ਕੰਮ ਮੇਰਾ ਆਹ ਕਰਦੀ, ਮੇਰਾ ਆਹ ਕਰਦੀ। ਹੋਰ ਬੇਬੇ ਨੂੰ ਕੀ ਹੁੰਦਾ, ਇਹੀ ਕੁਛ ਹੁੰਦਾ।
ਆਈ ਹੁੰਦਾ, ਚੱਲ ਕੋਈ ਨਹੀਂ, ਜਾਇਆ।
ਚੱਲ ਕੋਈ ਨਾ, ਤੂੰ ਨਿਬੇੜ ਲੈ ਕੰਮ ਧੰਦਾ, ਹੱਥ ਨੇ ਫਿਰ ਰਾਤ ਨੂੰ ਖੋਆ ਕੱਢਾਂਗੇ।
ਮੈਂ ਚੱਲ ਮੈਂ ਬਸ ਗੋਹਾ ਸਿੱਟ ਲਿਆ।
ਮੇਰਾ ਤਾਂ ਐ ਨਹੀਂ ਪਤਾ ਕਦੋਂ ਤੇਰਾ ਬਾਈ ਕਹਿ ਦੇ ਹੈ ਵੀ ਜਾਉਣਾ।
ਮੈਂ ਬਸ ਗੋਹਾ ਸਿੱਟ ਲਿਆਂਦੇ।
ਸਿੱਟਦੇ ਸਿੱਟਦੇ।
ਸੂਟ ਦੇਖਦਾ ਕੋਈ ਤੈਨੂੰ ਚਾਹੀਦੀ ਹੋਰ ਮੈਥੋਂ?
ਹੁਣ ਲੈ ਬੇਬੇ, ਤੂੰ ਕਮਲੀ ਹੋਈ ਆ?
ਨਾ।
ਮੇਰੀ ਗੱਲ ਸੁਣ ਲੈ, ਮੈਂ ਕੋਈ ਸੂਟ ਨਹੀਂ ਲੈਣਾ ਹੈਗਾ।
ਕਿਉਂ ਫਿਰ? ਮੇਰੇ ਕੋਲੋਂ ਤਾਂ ਤੈਨੂੰ ਕੋਈ ਡਰ ਨਹੀਂ, ਮੈਂ ਖੋਲਦੀ ਹਾਂ ਜਿੰਦਾ, ਤੂੰ ਲੈ ਜਾ।
ਲੈ ਡਰ ਮੈਨੂੰ ਕੋਈ ਨਹੀਂ ਹੈਗਾ।
ਹਾਂ।
ਮੇਰੀ ਗੱਲ ਸੁਣ, ਇਹ ਹੋਰ ਹੀ ਹੋਣਗੀਆਂ ਨਣਦਾਂ ਜਿਹੜੀਆਂ ਮਾਵਾਂ ਤੋਂ ਚੋਰੀਆਂ ਚੋਰੀਆਂ ਸੂਟ ਲੈ ਜਾਂਦੀਆਂ।
ਹੂੰ, ਹੂੰ।
ਜਦੋਂ ਮੇਰੀ ਭਰਜਾਈ ਮੈਨੂੰ ਹੱਥੀਂ ਸਾਵਾਂ ਕਰਦੀ ਆ, ਹੈ ਮੈਨੂੰ ਇੰਨਾ ਕੁਛ ਆਪਦੇ ਹੱਥੀਂ ਦਿੰਦੀ ਆ, ਫੇਰ ਮੈਂ ਚੋਰੀਆਂ ਤੇਥੋਂ ਜ਼ਰੂਰ ਸੂਟ ਲਿਜਾਊਂਗੀ।
ਚੋਰੀਆਂ ਤਾਂ ਨਹੀਂ ਆਦੀ, ਮੈਂ ਤਾਂ ਸਾਹਮਣੇ ਆਦੀ ਇਹਨਾਂ ਦੇ, ਲੈ ਜੀ।
ਨਹੀਂ ਨਹੀਂ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਆ, ਜਿਉਂਦੀ ਰਹੇ ਮੇਰੀ ਭਰਜਾਈ ਜਿਹੜੀ ਮੈਨੂੰ ਇੰਨੀਆਂ ਚੀਜ਼ਾਂ ਦਿੰਦੀ ਆ। ਉਹ ਇੱਕ ਗੱਲ ਹੈਗੀ ਆ ਬੇਬੇ, ਤੂੰ ਤਾਂ ਕਰਮਾਂ ਵਾਲੀ ਆ ਜਿਹੜੀ ਤੈਨੂੰ ਇੰਨੀ ਚੰਗੀ ਨੂੰਹ ਮਿਲੀ ਆ।
ਹਾਂ। ਮਿਲੀ ਹੈ ਤਾਂ ਕਰਮਾਂ ਵਾਲੀ।
ਫੇਰ ਹੈ ਸਾਰਾ ਕੰਮ ਕਰਾਉਂਦੀ ਆ, ਦੇਖ ਲੈ ਮੰਦਾ ਚੰਗਾ ਨਹੀਂ ਕਿਸੇ ਨੂੰ ਬੋਲਦੀ, ਲੋਕ ਵੀ ਸਲੌਤਾ ਕਰਦੇ ਆ।
ਹਾਂ। ਕਰਦੇ ਆ, ਘਰੋਂ ਬਾਹਰ ਵੀ ਨਹੀਂ ਜਾਂਦੀ ਜਾਂਦੀ ਸਭ ਤੋਂ ਵੱਡਾ ਗੁਣ ਤਾਂ ਆਹੀ ਹੁੰਦਾ ਹੈ।
ਹਾਂ, ਘਰੋਂ ਬਾਹਰ ਨਹੀਂ ਜਾਂਦੀ, ਇੰਨੀ ਸਿਆਣੀ ਆ। ਸਹੀ ਗੱਲ ਆ ਭਾਈ,
ਇੱਕ ਕਰ ਲਿਆ ਕੰਮ, ਕੌਲੇ ਕੱਛਦੀਆਂ ਫਿਰਦੀਆਂ ਹੈ, ਉਹ ਭੈੜੀ ਹੁੰਦੀ ਹੈ ਗੱਲ।
ਸਹੀ ਗੱਲ ਆ। ਹੋਰ ਕੀ ਆ। ਆ ਦੇਖ ਤੇਰੇ ਸਾਹਮਣੇ ਆ ਜਮਾ, ਮੈਂ ਤਾਂ ਇੰਨੀ ਸਿਆਣੀ ਆ, ਮੇਰੇ ਤਾਂ ਸਹੁਰਿਆਂ ਦੇ ਵਿੱਚ ਇੰਨੀ ਸਲੌਤਾ ਹੁੰਦੀ ਆ ਭਾਬੀ ਦੀ, ਕਹਿੰਦੇ ਭਾਈ ਤੇਰੀ ਭਰਜਾਈ ਵਰਗੀ ਤਾਂ ਭਰਜਾਈ ਸਾਰਿਆਂ ਦੇ ਆਵੇ।
ਹਾਂ। ਹਾਂ। ਹਾਂ, ਐ ਤਾਂ ਰੌਣਕਾਂ ਲਾ ਦਿੰਦੀ ਹੈ ਜਿੱਥੇ ਬਹਿ ਜੇ।
ਹੋਰ ਕੀ ਆ, ਸਾਡਾ ਆਨੰਦ ਭਰਜਾਈ ਦਾ।
ਹਾਂ।
ਮੇਰਾ ਤਾਂ ਨਾ ਬੇਬੇ ਹੁਣ 2 ਦਿਨ ਮੈਂ ਦੇਖ ਲਾ ਲਾ ਗਈ, ਹੁਣ ਮੇਰਾ ਜਾ ਕੇ 2-4 ਦਿਨ ਮੇਰਾ ਤਾਂ ਉਹੀ ਨਹੀਂ ਜੀ ਲੱਗਣਾ।
ਜਦੋਂ ਜਾ ਕੇ ਹੱਸਦੇ ਖੇਡਦੇ ਉਦੋਂ ਜੀ ਨਹੀਂ ਲੱਗਦਾ ਹੁੰਦਾ।
ਹੋਰ ਕੀ ਹੈਗਾ,
ਹਾਂ, ਜਦੋਂ ਹੁਣ ਭਾਈ ਘਰੇ ਕਲੇਸ਼ ਹੋਵੇ ਉਦੋਂ ਜਾਈਏ ਰੋਂਦੇ ਫਿਰ। ਹਾਂ, ਔਖਾ ਹੋ ਜਾਂਦਾ ਹੈ।
ਫੇਰ ਔਖਾ ਹੋ ਜਾਂਦਾ। ਹਾਂ, ਨਾਲੇ
ਚੰਗਾ ਭਾਈ, ਜੇ ਤੈਨੂੰ ਦਿੰਦੇ ਆ ਸੂਟ ਲੈ ਜਾ।
ਮੇਰੀ ਗੱਲ ਸੁਣ, ਸੂਟ ਵੀ ਦੇਣਗੇ, ਖੋਆ ਵੀ ਦੇਣਗੇ।
ਹੂੰ। ਅੱਛਾ।
ਤੇ ਮੇਰੀ ਗੱਲ ਸੁਣ ਲਾ, ਹੁਣ ਮੈਂ ਤੇਰੀ ਧੀ ਨਹੀਂ, ਉਹ ਤੇਰੀ ਧੀ ਆ, ਠੀਕ ਆ ਨਾ?
ਹੂੰ, ਹੂੰ, ਹਾਂ।
ਕੋਈ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਤੂੰ ਹੁਣ ਉਹਦੀ ਸੱਸ ਨਹੀਂ, ਮਾਂ ਬਣ ਕੇ ਦਿਖਾਉਣਾ।
ਮਾਂ ਬਣ ਕੇ, ਮਾਵਾਂ ਧੀਆਂ ਬਣ ਕੇ ਰਹੇ, ਫੇਰ ਹੀ ਟਾਈਮ ਲੰਘਦਾ ਹੈ, ਫੇਰ ਹੀ ਟਾਈਮ ਲੰਘਦਾ ਹੈ, ਨਹੀਂ ਤਾਂ ਲੰਘਦਾ ਨਹੀਂ ਪੁੱਤ।
ਹਾਂ, ਮਾਵਾਂ ਧੀਆਂ ਬਣ ਕੇ ਰਿਹਾ ਕਰੋ। ਹੋਰ ਕੀ ਆ, ਸਹੀ ਗੱਲ ਆ, ਲੰਘਦਾ ਨਹੀਂ ਹੈਗਾ ਬਸ।
ਹਾਂ, ਇਸੇ ਨੇ ਸਾਂਭਣਾ, ਇਸੇ ਨੇ ਦੇਣਾ ਸਾਰਾ ਕੁਛ।
ਸਹੀ ਗੱਲ ਆ।
ਹਾਂ।
ਹੈ ਤੇ ਨਾਲੇ ਕੁਛ ਲਕੋਈ ਵੀ ਨਾ ਆ, ਸੰਦੂਕ ਸੰਦਾਕ ਨੂੰ ਜਿੰਦੇ ਜੇ ਲਾਉਣੇ ਛੱਡਦੇ, ਹੁਣ ਬਥੇਰੇ ਲਾ ਲਏ।
ਨਾ, ਇਹ ਤਾਂ ਬਸ ਆਏ ਜਵਾਕ ਵਿੱਚ ਵੜ ਕੇ ਬਹਿ ਜਾਂਦੇ ਆ।
ਹਾਂ, ਉਹ ਤਾਂ ਗੱਲ ਹੈਗੀ ਆ।
ਹਾਂ, ਹੋਰ ਇਹਨਾਂ ਦੇ ਹੱਥ ਕਬੀਲਦਾਰੀ ਆ, ਮੇਰੇ ਕੋਲੇ ਕੀ ਆ?
ਹੁਣ ਸਾਰਾ ਬਸ ਠੀਕ ਆ, ਆ ਖੋਲ ਦੇ ਜਿੰਦੇ ਜੁੰਦੇ ਜੇ, ਪਰ ਬਸ ਭਾਬੀ ਨੂੰ ਇਹ ਗੱਲ ਕਹਿ ਦੇ ਵੀ ਦੇਖ ਪੁੱਤ, ਮੈਂ ਤਾਂ ਤੇਥੋਂ ਨਾ ਪਹਿਲਾਂ ਕੁਛ ਲੁਕੋਇਆ, ਨਾ ਹੁਣ ਕੁਛ ਲੁਕਾਉਣਾ, ਠੀਕ ਆ?
ਹਾਂ। ਹਾਂ, ਹੁਣ ਲੁਕੋਵਾਂ, ਹਾਂ।
ਸੋਡਾ ਹੀ ਆ ਸਾਰਾ ਕੁਛ, ਚਾਹੇ ਆਪਦੇ ਨੂੰ ਰੱਖ ਲਓ ਚਾਹੇ ਵਿਗਾੜ ਲਓ।
ਵਿਗਾੜ ਲੋ, ਸਹੀ ਗੱਲ ਹੈ, ਸਹੀ ਗੱਲ ਆ ਪੁੱਤ ਤੇਰੀ।
ਹਾਂ, ਚੱਲ ਆਇਆ ਵੀ ਚੱਲ ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਮਾਂ, ਹੁਣ ਮੈਂ ਤਾਂ ਦੇਖ ਕਿਤੇ ਚੱਲ ਕੇ ਆਉਣੀ ਆ।
ਹੂੰ। ਹਾਂ ਹਾਂ।
ਹੈ ਇਹਨੇ ਦੁੱਖ ਦਾ ਸੁੱਖ ਦਾ ਤੇਰਾ ਇਹਨੇ ਤੈਨੂੰ ਸਾਂਭਣਾ।
ਇਸੇ ਨਹੀਂ ਸਾਂਭਣਾ ਭਾਈ, ਹੁਣ ਤੂੰ ਤਾਂ ਕਦੋਂ ਆਵੇਂ ਕਦੋਂ।
ਹਾਂ, ਕਿੱਥੋਂ ਆਵੇਂਗੀ, ਕਦੋਂ ਆ ਕੇ ਮੈਂ ਤੈਨੂੰ ਡਾਕਟਰਾਂ ਦੇ ਲਿਜਾਊਂਗੀ ਹੈ, ਤਾਂ ਹੀ ਮੈਂ ਤੈਨੂੰ ਕਹਿੰਦੀ ਆ ਬਸ।
ਹਾਂ, ਜਾਊਂਗੀ। ਨਾ ਹੀ ਪੁੱਤ ਸੌਂਦੀਆਂ, ਅਗਲਾ ਕੋ ਘਰੇ ਨੂੰਹਾਂ ਘਰੇ ਪੁੱਤ ਆ ਤੇ ਧੀ ਨੇ ਚੱਕਿਆ, ਉਹ ਵੀ ਬਦਨਾਮੀ ਆ।
ਧੀ ਨੇ ਚੱਕਿਆ ਬਦਨਾਮੀ ਆ।
ਤੇ ਜੇ ਨੂੰਹ ਪੁੱਤ ਚੱਕਣੋਂ ਨੇਕੀ ਆ।
ਹਾਂ, ਨਾਲੇ ਮੈਨੂੰ ਨਹੀਂ ਫਿਕਰ ਹੈਗਾ ਹੁਣ ਹੈ, ਜਮਾ ਫਿਕਰ ਨਹੀਂ ਹੈਗਾ ਉੱਤੇ ਵੀ ਕੱਲ ਨੂੰ ਕੋਈ, ਮੈਂ ਤਾਂ ਲੋਕਾਂ ਦੀਆਂ ਕੁੜੀਆਂ ਦੇ ਲਾ ਫਿਕਰ ਕਰਦੀ ਆ, ਹਾਏ ਮੇਰੀ ਮਾਂ ਏ, ਮੈਨੂੰ ਜਮਾ ਫਿਕਰ ਨਹੀਂ।
ਹਾਂ,
ਮੈਂ ਕਹਿੰਦੀ ਆ ਲੈ ਮੇਰੇ ਨਾਲ ਤੋਂ ਬੈਠੀ ਮੇਰੀ ਭਰਜਾਈ ਵੱਧ ਕਰਦੀ ਹੈ।
ਕਰਦੇ ਹੀ ਆ।
ਹਾਂ, ਚਲ ਆ ਜਾਵਾਂ ਫਿਰ, ਆਏ ਜੇ ਲੱਗੂ ਭਾਬੀ ਨੂੰ ਪਤਾ ਨਹੀਂ ਕੀ ਅੰਦਰ ਗੱਲਾਂ ਜਿਹੀਆਂ ਕਰੀ ਜਾਂਦੀਆਂ।
ਚੰਗਾ,
ਮੈਂ ਕਹਿੰਦੀ ਆ, ਉਹਦਾ ਨਾ ਵਿਚਾਰੀ ਦਾ ਮਨ ਦੁਖੀ ਹੋਵੇ।
ਹੋਰ ਤਾਂ ਗੱਲਾਂ ਪੁੱਤ ਨਾ ਮੈਂ ਤਾਂ
ਨੰਦ ਭਰਜਾਈ ਦਾ ਤਾਂ ਸਾਡਾ ਬਾਹਲਾ ਇੱਕ ਆ, ਬਾਹਲਾ ਹੀ ਪਿਆਰ ਆ।
ਯਾਰ ਚੰਗਾ ਬਈ, ਜਿਹੜਾ ਕੁਛ ਦਿੰਦੀ ਆ ਖੁਸ਼ ਠੀਕ ਹੈ।
ਹਾਂ, ਨਾਲੇ ਨਾ ਤੁਰਿਆ ਫਿਰਿਆ ਘੱਟ ਕਰ, ਕਿਤੇ ਔਕੜ ਕੇ ਡਿੱਗ ਗਈ ਨਾ ਮੁੜ ਕੇ ਤਾਂ ਮੰਜੇ ਤੇ ਪੈ ਜਾਏਗੀ।
ਇਹਦੀ
ਉਹਨੂੰ ਤਾਂ ਪਹਿਲਾਂ ਹੀ ਨਹੀਂ ਵਿਚਾਰੀ ਨੂੰ ਕੰਮ ਧੰਦਾ ਲੋਟ ਆਉਂਦਾ।
ਇਹਨਾਂ ਨੂੰ ਆਖਿਆ ਮੈਂ ਕਿਹਾ ਫਰਸ਼ ਉੱਚੀ ਚੱਕ ਦਿਓ, ਹਰ ਕੇ ਪਰੜਾ ਧਰਿਆ ਤੇ ਉੱਤੋਂ ਦੀ ਉੱਤਰਦੀ ਚੜ੍ਹਦੀ ਆ।
ਆ ਚੱਲ ਚੰਗਾ, ਪਹਿਲਾਂ ਤੂੰ ਹੀ ਤੁਰ, ਹਾਂ, ਮੁੜ ਕੇ ਉਹਨੂੰ ਕੰਮ ਵਧਾ ਦੇਂਗੀ। ਚੱਲ ਆ ਜਾ।
ਜੀ ਮੇਰੀ ਗੱਲ ਸੁਣੋ ਨਾ, ਵੀਰਪਾਲ ਦਾ ਤਾਂ ਫੋਨ ਆ ਗਿਆ ਬਾਈ ਦਾ, ਸਿਕੰਦਰ ਦਾ, ਉਹਨੇ ਤਾਂ ਜਾਣਾ ਹੈ, ਖੋਆ ਤਾਂ ਆਪਾਂ ਉਹਦਾ ਪਹੁੰਚਦਾ ਕਰ ਦਿਆਂਗੇ।
ਹੂੰ ਹੂੰ
ਉਹ ਤਾਂ ਕਹਿੰਦੇ ਮੈਂ ਹੁਣੀ ਜਾਊਂਗੀ, ਜ਼ਰੂਰੀ ਕੰਮ ਹੈ।
ਹੂੰ।
ਉਹਨੂੰ ਫਿਰ ਤੁਸੀਂ ਐਂ ਕਰੋ, ਨਏ ਸੂਟ ਤੇ ਖੋਆ ਤਾਂ ਆਪਾਂ ਬਾਅਦ ਚ ਫੜਾ ਆਵਾਂਗੇ ਉਹਨੂੰ, ਹੁਣ ਕੋਈ ਨਾ 500 ਰੁਪਿਆ ਦੇ ਦਿਓ।
ਲੈ, ਜਦੋਂ ਖੋਆ ਕੱਢਤਾ ਤੂੰ ਖੋਆ ਦੇ ਦੇ ਇੱਕ ਤਾਂ ਪਾ ਕੇ ਉਹਨੂੰ।
ਕੱਢਿਆ ਨਹੀਂ ਗਿਆ ਕਿੱਥੋਂ, ਉਹ ਤਾਂ ਹੁਣ ਆਏ ਸੀ ਵੀ ਹੱਥ ਨੇ ਕੱਢਾਂਗੇ, ਉਹ ਤਾਂ ਕਹਿੰਦੇ ਵੀ ਹੁਣੀ ਚੜਾ ਦਿਓ ਬਸ, ਮੈਂ ਚੜਾ ਕੇ ਆਉਣੀ ਹੈ।
ਅੱਛਾ,
ਹਾਂ, ਤੇ ਤੁਸੀਂ ਨਾ ਐ ਕਰੋ ਵੀ ਕੋਈ 1500 ਰੁਪਿਆ ਦੇ ਦਿਓ ਉਹਨੂੰ, ਖਾਲੀ ਨਾ ਤੋਰਿਓ।
ਫਿਰ ਮੇਰੀ ਗੱਲ ਹੁਣ ਗੱਲ ਸੁਣ, ਪੈਸੇ ਤਾਂ 500 ਹੀ ਹੈ ਮੇਰੀ ਜੇਬ 'ਚ, ਕਿ ਉਹਨੂੰ 500 ਦੇ ਦੂੰ।
ਕੋਈ ਤੁਸੀਂ ਜਾਂਦੀ ਨੂੰ ਆਪ ਹੀ ਦੇ ਦਿਓ।
ਚੱਲ ਤੂੰ ਫੜਾ ਦੀ ਕਿੱਧਰੋਂ ਤੇ ਚੱਲ 500 ਰੁਪਿਆ ਦੇ ਦੇ ਤੇ ਇੱਕ ਸੂਟ ਦੇ ਦੇ ਉਹਨੂੰ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਦੇ ਦਿਓ। ਮੈਂ ਆਇਆ ਨਹੀਂ ਸੀ, ਫਿਰ ਉਦੋਂ ਖਾਲੀ ਆਵਾਂਗੇ, ਮੈਂ ਕਿਹਾ ਨਾ ਖੋਆ ਲੈ ਜਾਂਗੇ ਨਾ ਸੂਟ ਲੈ ਜਾਂਗੇ।
ਤੇ ਹੁਣ ਜਾ ਕੇ ਖਾਲੀ ਖੜ ਜੂਗੀ ਉਹ?
ਚਲੋ ਮੈਂ ਪੁੱਛ ਲੈਣੀ ਆ ਫਿਰ ਉਹਨੂੰ, ਕੋਈ ਨਹੀਂ।
ਪੁੱਛ ਲੈਣੀ ਆ, ਅਗਲੀ ਆਖੂਗੀ ਪੇਕਿਆਂ ਦੇ 4 ਦਿਨ ਲਾਏ, ਸੂਟ ਵੀ ਨਹੀਂ ਦਿੱਤਾ ਉਹਨਾਂ ਨੂੰ।
ਚੱਲ ਕੋਈ ਨਹੀਂ, ਉਹ ਫਿਰ ਮੈਂ ਪੁੱਛ ਲੈਣੀ ਆ, ਜੇ ਹੁਣ ਲੈ ਜਾਣਾ ਹੁਣ ਲੈ ਜੂਗੀ।
ਅਗਲਾ ਭੈੜਾ ਲੱਗਦਾ ਹੈਗਾ। ਇਹ ਮੇਰੀ ਗੱਲ ਹੁਣ, ਕੁੜੀ ਨੂੰ ਦੁਖੀ ਕਰਕੇ ਨਾ ਭੇਜੀ, ਖੁਸ਼ ਹੋ ਕੇ ਜਾਵੇ, ਧੀ ਦਾ ਤਾਂ ਖੁੰਝਾ ਜਾਂਦਾ, ਠੀਕ ਹੈ ਨਾ?
ਇਹ ਤਾਂ ਹੈ। ਨਹੀਂ, ਬਹੁਤ ਖੁਸ਼ ਆ ਉਹ ਤਾਂ, ਐਵੇਂ ਕਹਿ ਦੇ, ਕਹਿ ਦਿੰਦੀ ਮੇਰਾ ਤਾਂ ਇੱਥੇ ਜਾਣ ਨੂੰ ਜੀ ਨਹੀਂ ਕਰਦਾ, ਜੀ ਲੱਗ ਜਾਂਦਾ।
ਨਹੀਂ ਬਾਕੀ ਸਿਰੇ ਉਹ ਤਾਂ ਆਪਦੇ ਘਰੇ ਖੁਸ਼ ਹੈ, ਬਾਈ ਵੀ ਵਧੀਆ ਗਾ ਸੁਭਾਅ ਦਾ, ਭੈਣ ਦਾ ਸੁਭਾਅ ਵੀ ਵਧੀਆ, ਉਹ ਤਾਂ ਖੁਸ਼ ਹੈ ਆਪਦੇ ਘਰੇ, ਠੀਕ ਹੈ ਨਾ? ਉਹ ਕਿਹੜਾ ਮੱਚੂ ਸੋਟੂ ਰਹਿੰਦੇ ਆ, ਉਹ ਤਾਂ ਐਂ ਖੁਸ਼ ਰਹਿੰਦੇ ਆ।
ਤੇ ਉਹ ਕੱਪੜੇ ਪਾਈ ਜਾਂਦੀ ਆ, ਆਪਦੀ ਉਹਦਾ ਤਿਆਰੀ ਕਰੀ ਜਾਂਦੀ ਹੈ, ਤੇ ਫਿਰ ਮੈਂ ਉਹਨੂੰ ਛੱਡਿਆ ਵਾਂ।
ਫਿਰ ਬੱਸ ਚੜਾਵਾਂਗੇ ਉਹਨੂੰ।
ਹੋਰ ਬੱਸ ਚੜਾ ਦਿੰਦੀ ਹੈਗੀ ਇੱਥੋਂ।
ਚੱਲ ਠੀਕ ਹੈ, ਕੋਈ ਨਹੀਂ, ਚੱਲ
ਹੋਰ ਫਿਰ ਚੰਗਾ, ਚੱਲ ਮੈਂ ਚੜਾ ਆਉਣੀ, ਕੋਈ ਨਹੀਂ, ਉਹ ਤਾਂ ਵੀਰਪਾਲ ਨੂੰ ਤਾਂ ਹਾਂ ਚੜਾ ਆਉਂਗੀ।
ਹੁਣ ਚੜਾਏਂਗੀ ਤੂੰ ਤੇ ਚੱਲ ਮੈਂ ਐਂ ਕਹਿੰਦਾ ਸੀ, ਲੈ ਮਾਂ ਭੈਣ ਨੂੰ ਦੇ ਦੀ 500 ਰੁਪਈਆ, ਠੀਕ ਹੈ? ਤੇ ਪਰਸੋਂ ਅਸੀਂ ਜਾਵਾਂਗੇ, ਨਾਲੇ ਸੂਟ ਲੈ ਜਾਂਗੇ ਤੇ ਨਾਲੇ ਖੋਆ ਲੈ ਜਾਂਗੇ।
ਤੇ ਕਰ ਲਈ ਤਿਆਰੀ ਇਹਨੇ ਤਾਂ ਆ ਗਈ।
ਲੈ ਭਾਬੀ, ਮੈਂ ਤਾਂ ਉਹਦੀ ਕਰ ਲਈ
ਕਰ ਲਈ ਤਿਆਰੀ?
ਆ ਗਏ ਵੀ।
ਤਿਆਰੀ ਤੇ ਹੁਣ ਮੈਨੂੰ ਚੜਾਇਓ ਬਸ।
ਚੱਲ ਹੋਰ ਫਿਰ ਟਾਈਮ ਹੋਇਆ ਪਿਆ,
ਐਂ ਭੈਣੇ,
ਹਾਂ
ਫਿਰ ਚੱਲ।
ਮੈਂ ਤਾਂ ਜਾਣਾ ਖੇਤ ਤੇ ਤੇਰੀ ਭਰਜਾਈ ਚੜਾਇਆ ਹੋਊਗੀ ਤੈਨੂੰ।
ਹੋਰ
ਚੱਲ ਹੋਰ ਫਿਰ ਟਾਈਮ ਹੋਇਆ ਪਿਆ ਫਿਰ ਕੱਲ।
ਅੱਛਾ, ਚੱਲ ਊਂ ਤਾਂ ਵਧੀਆ ਭਰਜਾਈ, ਜੇ ਤੂੰ ਚੜਾਏਂਗੀ ਇੱਕ ਦੋ ਗੱਲਾਂ ਹੋਰ ਕਰ ਲਾਂਗੇ, ਐਨੇ ਨਾਲ ਢਿੱਡ ਢਿੱਡ ਤਾਂ ਆਪਣਾ ਹੌਲਾ ਹੁੰਦਾ ਹੀ ਨਹੀਂ।
ਹੋਰ ਢਿੱਡ ਹੌਲਾ ਹੋ ਜੂ ਆਏ ਪਰਸੋਂ ਨੂੰ ਅਸੀਂ ਫੇਰ ਆ ਜਾਂਗੇ।
ਹਾਂ,
ਹਾਂ,
ਬਸ
ਉਹ ਲੈ ਮਾਂ, ਓਏ ਮੈਂ ਨਹੀਂ
ਚਲ
ਉਹ ਬਾਈ ਹੁੰਦਾ ਹੀ ਹੈ, ਕੋਈ
ਪੈਸੇ ਲੈ ਕੇ ਜਾਣੇ।
ਕੋਈ ਨਹੀਂ, ਕੋਈ ਨਹੀਂ,
ਨਹੀਂ
ਗੱਲ
ਕੋਈ ਨਹੀਂ,
ਕੋਈ ਨਹੀਂ,
ਕੋਈ ਨੀ, ਕੋਈ ਨੀ, ਲੈ
ਉਹ ਨਹੀਂ, ਬਥੇਰਾ
ਕੋਈ ਨਹੀਂ, ਲੈ ਜਾ।
ਕੋਈ ਨਹੀਂ,
ਅੱਗੇ ਦੇ ਦਿੰਦੇ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਬਾਈ,
ਹੁਣ ਵੀਰ ਮੇਰੀ ਗੱਲ ਸੁਣ, ਨਾਲੇ ਤਾਂ ਮੇਰਾ ਖੋਆ ਲੈ ਆਈ ਭਾਬੀ, ਕਿਤੇ ਇਹ ਨਾ ਹੋਵੇ
ਚਲ ਕੋਈ ਨਹੀਂ, ਕੋਈ ਨਹੀਂ ਬਈ।
ਨਾ ਨਾ ਆਵਾਂਗੇ
ਪਰਸੋਂ
ਹੁਣ ਆਵੇ ਨਾ।
ਜ਼ਰੂਰ।
ਅਸੀਂ ਪੱਕਾ ਆਵਾਂਗੇ।
ਪਤਾ ਹੀ ਹੈ ਵੀਰੇ ਤੇਰੇ ਤਾਂ ਕੰਮਾਂ ਦਾ, ਤੂੰ ਤਾਂ ਐਂ ਕਹਿ ਦੇਂਗਾ ਮੈਂ ਤਾਂ ਫਲਾਣੇ ਦੇ ਭੋਗ ਤੇ ਵਗ ਗਿਆ, ਅੱਜ ਧਿਉਂਕਾ ਕੰਮ ਕਰਨ ਵਗ ਗਿਆ।
ਨਹੀਂ ਨਹੀਂ, ਪਰਸੋਂ ਨਹੀਂ ਨਹੀਂ, ਪਰਸੋਂ ਪੱਕਾ ਆਵਾਂਗੇ।
ਨਹੀਂ, ਜਿੱਦੇ ਅਸੀਂ ਆਏ ਸਾਡੇ ਤੇਰੇ ਕੋਲੇ ਕੀ ਖਵਾਏਂਗੀ?
ਲੈ ਫੇਰ ਆ ਤਾਂ ਫੜ ਲਾ 500 ਲੈ ਜਾ।
ਲੈ ਬਾਈ, ਜਿਹੜਾ ਤੂੰ ਕੁਛ ਕਹੇਗਾ, ਤੂੰ ਕੀ ਖਾਣਾ?
ਆਪਾਂ ਯਾਰ ਗੱਲ ਸੁਣ, ਆਪਾਂ ਜਦੋਂ ਕੁੜੀ ਦੇ ਘਰ ਦਾ ਪਾਣੀ ਨਹੀਂ ਪੀਣਾ, ਪੈਗ ਲਾ ਲਾਂਗੇ।
ਮੁਰਗਾ ਖਾਣਾ? ਮੁਰਗਾ ਖਵਾ ਦੂੰ ਤੈਨੂੰ। ਹਾਂ, ਪੈਗ ਲਾ ਲੇਗਾ, ਦੇਖ ਲੈ ਵੀਰੇ, ਕੋਈ ਗੱਲ ਨਹੀਂ। ਉਹ ਆਪ ਤਾਂ ਸਿਕੰਦਰ ਤਾਂ ਹੁਣ ਲਾਉਂਦਾ ਨਹੀਂ ਪੈਗ ਸੈਗ, ਤੁਹਾਨੂੰ ਪਤਾ ਹੀ ਹੈ।
ਛੱਡ ਤਾਂ ਫਿਰ ਅਸੀਂ ਵੀ ਨਹੀਂ ਪੀਂਦੇ ਬਾਈ।
ਹਾਂ, ਫਿਰ ਤੂੰ ਉਹ ਤਾਂ ਪੀਂਦੇ ਹੀ ਨਹੀਂ, ਤੈਨੂੰ ਪਤਾ ਤਾਂ ਹੈਗਾ।
ਨਾ ਨਾ, ਫੇਰ ਨਹੀਂ ਅਸੀਂ ਪੀਂਦੇ ਬਾਈ।
ਚੱਲ ਚੰਗਾ ਮਾਂ। ਹਾਂ, ਤੂੰ ਵੀ ਮਾਰ ਲਿਆ ਕਰ ਗੇੜਾ ਕਿਤੇ, ਇੱਥੇ ਬੈਠੀ ਰਹਿੰਦੀ ਆ। ਚੰਗਾ ਵੀਰੇ।
ਚੰਗਾ ਭੈਣੇ।
ਚੰਗਾ, ਆਉਂਗੀ ਕਿਤੇ।
ਹਾਂ, ਚੰਗਾ ਬਾਈ। ਚਲ ਆ ਜਾ ਭਾਬੀ।
ਚੱਲ ਆ ਜਾ, ਆਪਾਂ ਤਾਂ ਉੱਥੇ ਹੀ ਮਿਲ ਲਾਂਗੇ।
ਹਾਂ, ਉੱਥੇ ਹੀ ਮਿਲ ਲਾਂਗੇ।
ਲਿਆ ਅਰਮਾਨ, ਸਕੂਟਰੀ ਆਪਾਂ ਚੜਾ ਕੇ ਗਈ ਤੇ ਭੂਆ ਨੂੰ। ਲਿਆ ਹੋਰ।
ਹੋਰ ਕੀ ਆ, ਮੈਨੂੰ ਤਾਂ ਐ ਸੀ ਵੀ ਚੱਲ ਮੈਂ 2 ਦਿਨ ਲਾਉਂਗੀ ਹਜੇ ਹੈ, ਤੇ ਮੌਕੇ ਤੇ ਹੀ ਫੋਨ ਕਰਤਾ, ਬਸ ਕੀ ਕਰਿਆ ਜਾਵੇ, ਮੇਰਾ ਤਾਂ ਜੀਅ ਵੀ ਨਹੀਂ ਲੱਗਣਾ ਹੁਣ ਜਾ ਕੇ।
ਉਹ ਮਗਰ ਬਾਈ ਫੋਨ ਆ ਗਿਆ ਫਿਰ ਮੌਕੇ ਤੇ, ਮਜਬੂਰੀਆਂ ਆਹੀ ਹੁੰਦੀਆਂ ਆ, ਫੋਨਾਂ ਤੇ ਜੱਬ ਆਹੀ ਹੈ।
ਕੰਮ ਹੀ ਨਹੀਂ ਮੁੱਕਦੇ, ਜਦੋਂ ਘਰੇ ਕੱਲੀ ਆ ਫਿਰ ਕੰਮ ਗੁੱਜਦੇ ਆ, ਫਿਰ ਹੁਣ ਕੀ ਕਰ
ਉਹ ਤਾਂ ਗੱਲ ਹੈਗੀ ਆ, ਉਹ ਬਸ ਮੌਕੇ ਤੇ ਜਾ ਕੇ ਆ ਕੇ ਮਾਂ ਨੂੰ ਤਾਂ ਬਿਮਾਰ ਹੋ ਗਈ, ਉਹਦਾ ਨਾ ਕਿਤੇ ਕਿਤੇ ਨਾ ਬਲੱਡ ਵਾਲਾ ਵੱਧ ਜਾਂਦਾ, ਫਿਰ ਤਾਂ ਬਸ ਉਹ 2 ਦਿਨ ਤਾਂ ਮੰਜੇ ਤੋਂ ਉੱਠਦੀ ਹੋਈ ਨਹੀਂ।
ਵੱਜ ਜਾਂਦਾ ਹੈ।
ਉਹ ਬਾਈ ਜਾਣਾ ਚਾਹੀਦਾ
ਫੇਰ ਆਈ ਆ
ਹਾਂ,
ਹੈ, ਮਾਂ ਪਿਓ ਦਾ।
ਵੱਡੇ ਬੰਦਿਆਂ ਦਾ ਤਾਂ ਸਮਾਈ ਨਾਲ ਹੀ ਵੱਜਦਾ।
ਜ਼ਰੂਰੀ ਆ।
ਹਾਂ,
ਚੱਲ ਮਾਂ, ਤੂੰ ਵੀ ਨਾ ਹੁਣ ਧਿਆਨ ਰੱਖਿਆ ਕਰ, ਤੈਨੂੰ ਜਿਹੜੀਆਂ ਮੈਂ ਗੱਲਾਂ ਕਹੀਆਂ ਸੀ ਬਾਈ, ਮਾੜਾ ਜਿਹਾ ਮਾਂ ਨੂੰ ਐਂ ਕਹਿ ਦਿਆ ਕਰ, ਐਵੇਂ ਨਾ ਤੁਰੀ ਫਿਰਦੀ ਰਹਿੰਦੀ ਆ, ਉੱਚੇ ਨੀਵਾਂ ਥਾਂ ਗਾ।
ਉਹ ਬਾਈ ਹਟਦੀ ਨਹੀਂ ਗੀ, ਜੇ ਕਹਿਣੀ ਹੈ ਫਿਰ ਅਗਲਾ ਕਹਿੰਦਾ ਪਤਾ ਨਹੀਂ ਕਿਹਨੂੰ ਜਾਣ ਕੇ ਕਹਿਣੀ ਹੈ।
ਹਾਂ, ਮੁੜ ਕੇ ਗੋਡਾ ਤੜਾ ਕੇ ਬਹਿ ਜਾਏਂਗੀ, ਭਾਬੀ ਨੂੰ ਵੀ ਕੰਮ ਵਧਾ ਦੇਂਗੀ।
ਚੱਲ ਆ ਜਾ ਭੈਣੇ, ਬੱਸ ਨਾ ਲੰਘ ਜੇ,
ਹਾਂ,
ਫੇਰ ਕੀ ਕਰਾਂ, ਮਾੜਾ
ਹਾਂ ਚੱਲ
ਬੱਸ ਨਾ
ਮੋਟਾ ਤਾਂ ਧੁੱਪੇ ਛਾਵੇਂ
ਕੋਈ ਨਾ, ਚੰਗਾ
ਲੰਘ ਜੇ।
ਹੋਣਾ ਹੀ ਆ। ਚੰਗਾ।
ਚਲੋ। ਨਹੀਂ ਊਂ ਤਾਂ ਇੱਕ ਗੱਲ ਹੈਗੀ ਆ ਭਾਬੀ।
ਲੈ ਬਹਿ ਜਾ ਭੈਣੇ।
ਗੱਲ ਸੁਣੋ, ਹੌਲੀ ਤੋਰਿਓ, ਕਿਤੇ ਕਾਹ ਚ ਮਾਰੇ ਨੂੰ।
ਨਹੀਂ ਮਾਰਦੇ।
ਕਿਤੇ ਨਹਿਰ ਚ ਧਰ ਦੂੰਗਾ ਫਿਰ, ਨਹਿਰ ਚ
ਹਾਂ,
ਹੋਰ
ਪਾਣੀ ਹੈ ਨਹੀਂ।
ਉਹ ਤਾਂ ਵੀਰੇ ਆਏ ਆ, ਮੌਜ ਆ ਗਈ ਦੇ ਲੈਣਾ ਸਕੂਟਰੀ ਤੇ ਭਾਬੀ ਦਾ ਵਧੀਆ।
ਪਾਣੀ ਹੈ ਨਹੀਂ, ਸੁੱਕੀ ਚੋਂ ਕੱਢਣੀ ਔਖੀ ਹੋ ਜਾਂਦੀ ਬਾਈ। ਬਾਹਲਾ ਨਜ਼ਾਰਾ ਹੈ ਤਾਂ ਜਮਾ ਬਚਾਤ
ਹਾਂ,
ਚੱਲ ਗਏ।
ਹੈ ਨੇ ਤਾਂ।
ਚੱਲ ਚੱਲ ਚੰਗਾ,
ਚੰਗਾ
ਚੰਗਾ ਬਾਏ ਬਾਈ।
ਚੱਲ ਠੀਕ ਆ ਵੀਰੇ, ਬਾਏ।
ਬਾਏ, ਮੈਂ ਵੀ ਨਾਲ ਹੀ ਚੱਲੀ।
ਚੰਗਾ, ਤੂੰ ਕਿਹੜਾ ਜਾਂਦੀ ਆ, ਪਤਾ ਹੀ ਆ ਤੇਰੇ ਪਿੱਛੇ। ਚੱਲ ਚੰਗਾ ਭਾਬੀ,
ਲੈ ਭੈਣੇ। ਹਾਂ, ਤੂੰ ਆ ਜਾ, ਆ ਜਾ।
ਆ ਜਾ ਆ ਜਾ। ਹੋਰ ਤੈਨੂੰ ਪਤਾ ਹੀ ਆ, ਟਾਈਮ ਨਾਲ ਵਗ ਜੂਗੀ। ਸਾਰਾ ਕੁਝ ਹੈਗਾ, ਬਸ ਕੋਈ ਨਾ, ਤੂੰ ਵੀ ਤੂੰ ਐਵੇਂ ਬਥੇਰਾ ਕੁਛ ਵੀ ਮੈਨੂੰ ਬੱਸ ਤੇ ਜਾਣਾ ਪੈਗਾ। ਤੂੰ ਇੱਕ ਗੱਲ ਆ, ਗੱਡੀਆਂ ਜਿਆਦਾ ਇੰਨਾ ਸੌਖ ਹੈਗਾ, ਜੀ ਨਹੀਂ ਕਰਦਾ ਹੁਣ ਬੱਸ ਤੇ ਜਾਣ ਨੂੰ।
ਹੋਰ ਨਾ ਬੱਸਾਂ ਦੇ ਟਾਈਮ ਦਾ ਹੀ ਨਹੀਂ ਪਤਾ ਆ, ਹੁਣ ਐ ਲੱਗਦਾ ਸੀ ਲੰਘ ਨਾ ਜਾਵੇ ਹੈ।
ਹੋਰ ਕੀ ਆ, ਮੌਕੇ ਤੇ ਲੈ ਦੇਖ ਲੈ। ਚੱਲ ਕੋਈ ਨਾ, ਹੁਣ ਤਾਂ ਲੰਘਦੀ ਨਹੀਂ ਹੈਗੀ। ਆ ਵੀ ਵਧੀਆ ਹੋ ਗਿਆ, ਤੂੰ ਤਾਂ ਸਕੂਟਰੀ ਜਾਣਦੀ ਆ। ਨਹੀਂ ਜਾਣਦੀ ਤਾਂ ਬਥੇਰਾ ਮੈਂ ਵੀ ਆ, ਸੁੱਖ ਬਾਹਲਾ ਗਾ ਇਹਦਾ ਸਕੂਟਰੀ ਜੀ ਦਾ।
ਹੋਰ ਸੁੱਖ ਤਾਂ ਹੈਗਾ ਇਹਦਾ। ਹਾਂ, ਨਹੀਂ ਇਹਦਾ ਤਾਂ ਊਂ ਆਏ ਆ ਵੀ ਐਂ ਨਹੀਂ ਪਤਾ ਲੱਗਦਾ। ਆ ਗਈ ਬੱਸ ਦਾ ਹਾਰਨ ਮਾਰਦਾ।
ਚੱਲ ਬਸ ਮੈਂ ਵੀ ਟਾਈਮ ਨਾਲ ਹੀ ਪਹੁੰਚ ਜੂ।
ਮੈਨੂੰ ਲੱਗਦਾ ਬਠਿੰਡੇ ਵਾਲੀ ਆ ਨਾ।
ਜਿਹੜੀ ਮਰਜ਼ੀ ਆ ਜੇ, ਬਠਿੰਡੇ ਵਾਲੀ ਬੱਸ, ਮੈਂ ਤਾਂ ਉੱਧਰ ਨੂੰ ਚੜ੍ਹ ਜੂ।
ਹਾਂ, ਬਠਿੰਡੇ ਵਾਲੀ ਆ ਗਈ, ਆ ਗਈ। ਜਦੋਂ ਪਹੁੰਚ ਗਈ ਮੈਨੂੰ ਫੋਨ ਕਰ।
ਹਾਂ ਹਾਂ, ਬਸ ਕੋਈ ਨਾ, ਮੈਂ ਫੋਨ ਕਰਾਂ।
ਚੰਗਾ ਬਾਏ।